Punjab Agriculture University Ludhiana, ਜੋ ਵਰਲਡ ਦੀਆਂ ਟੌਪ 100 ਯੂਨੀਵਰਸਿਟੀਆਂ ਨੇ, ਉਹਦੀ ਲਿਸਟ ਵਿੱਚ ਸ਼ਾਮਲ ਹੋ ਗਈ।
ਜੀ ਸਰ।
ਇੰਡੀਆ ਦੇ ਵਿੱਚ 75 ਐਗਰੀਕਲਚਰ ਯੂਨੀਵਰਸਿਟੀਆਂ ਨੇ ਤੇ ਐਗਰੀਕਲਚਰ ਯੂਨੀਵਰਸਿਟੀਆਂ ਦੇ ਵਿੱਚੋਂ ਸਿਰਫ PAU ਆਈ ਹੈ।
Punjab Agriculture University 2025 ਕੀ ਕੁਝ ਨਵਾਂ ਕਰ ਰਹੀ ਹੈ?
ਜਿਹੜੀ Punjab Agriculture University ਹੈ, 1962 ਚ ਬਣੀ ਸੀ। ਤੇ ਇਹ ਓਹਾਇਓ ਸਟੇਟ ਯੂਨੀਵਰਸਿਟੀ USA, ਉਹਦੇ ਪੈਟਰਨ ਤੇ ਬਣੀ ਸੀ, ਉਹਨਾਂ ਦੀ ਟੈਕਨੀਕਲ ਗਾਈਡੈਂਸ ਦੇ ਨਾਲ ਬਣੀ ਸੀ। ਉਹਨਾਂ ਦਿਨਾਂ ਦੇ ਵਿੱਚ ਸਾਡੇ 70 ਸਾਇੰਟਿਸਟ PAU ਤੋਂ ਓਹਾਇਓ ਗਏ ਸੀ ਤੇ 30 ਸਾਇੰਟਿਸਟ ਓਹਾਇਓ ਤੋਂ ਇੱਥੇ ਆਏ ਸੀ। ਪੰਡਿਤ ਜਵਾਹਰ ਲਾਲ ਨਹਿਰੂ ਜੀ ਖੁਦ ਆ ਕੇ ਇਸ ਨੂੰ ਇੱਥੇ ਉਹਨਾਂ ਨੇ ਉਦਘਾਟਨ ਕੀਤਾ ਸੀ, ਯੂਨੀਵਰਸਿਟੀ ਬਣਾਈ ਸੀ। ਕਣਕ ਵਾਸਤੇ ਅਸੀਂ ਜਿਹੜੀ ਕੋਲੈਬੋਰੇਸ਼ਨ ਕੀਤੀ ਹੈ, ਉਹ ਸਿਮਟ ਮੈਕਸੀਕੋ ਦੇ ਨਾਲ ਕੀਤੀ। ਇੱਥੇ ਇੱਕ Green Revolution ਆਇਆ, ਜਿਹਦੇ ਨਾਲ ਸਾਡੀ ਪ੍ਰੋਡਕਟਿਵਿਟੀ ਤੇ ਪ੍ਰੋਡਕਸ਼ਨ ਬਹੁਤ ਵਧੀ ਹੈਗੀ, ਜਿਹਨੂੰ ਕਹਿੰਦੇ ਕਿ PAU is a mother of green revolution. ਅਸੀਂ BSc ਵੀ ਕਰਾਉਂਦੇ ਹਾਂ, MSc ਵੀ ਕਰਾਉਂਦੇ ਹਾਂ ਤੇ PhD ਵੀ ਕਰਾਉਂਦੇ ਹਾਂ। ਇੱਕ ਦੋ ਕੋਰਸ ਡਿਪਲੋਮੇ ਦਾ ਵੀ ਹੈਗਾ। ਇਸ ਕਰਕੇ ਰੱਖੇ ਹੋਏ ਨੇ, ਜਿਹੜਾ 4 ਇਅਰ ਪ੍ਰੋਗਰਾਮ ਨੇ, ਇਹ ਜਿਹੜਾ ਫੋਰਨ ਸਿਸਟਮ ਹੈ ਸਾਡਾ, USA, Canada, Australia, ਉੱਥੇ ਵੀ 4 ਇਅਰਸ ਹੀ ਹੁੰਦੇ ਨੇ ਆਫਟਰ ਪਲੱਸ 2। ਸੋ ਜਦੋਂ ਬੱਚੇ ਇੱਥੇ ਪਾਸ ਆਊਟ ਕਰਦੇ ਨੇ, ਉਹਨਾਂ ਦੇ ਸਿਸਟਮ 'ਚ ਫਿਟ ਇਨ ਹੋ ਜਾਂਦੇ ਨੇ। ਸੋ ਸਾਡਾ ਤਾਂ ਮੇਜਰ ਰਿਸਰਚ ਹੈਗਾ। ਅਸੀਂ ਟੀਚਿੰਗ ਇਸ ਕਰਕੇ ਕਰਵਾ ਰਹੇ ਹਾਂ ਕਿ ਸਾਨੂੰ ਫਿਊਚਰ ਵਾਸਤੇ ਸਾਇੰਟਿਸਟ ਚਾਹੀਦੇ ਐਗਰੀਕਲਚਰ ਦੇ। ਸਾਡੇ ਬੱਚੇ ਜਦੋਂ ਬਾਹਰ ਅਪਲਾਈ ਕਰਦੇ ਨੇ, ਉਹ ਡਿਗਰੀ ਕਰਨ ਤੋਂ ਬਾਅਦ, ਜਿਵੇਂ BSc ਜਾਂ MSc, GRE ਦਾ ਇੱਕ ਟੈਸਟ ਕਲੀਅਰ ਕਰਦੇ ਨੇ, ਗ੍ਰੈਜੂਏਟ ਰਿਕਾਰਡ ਐਗਜ਼ਾਮੀਨੇਸ਼ਨ, ਤੇ ਉਹਦੇ ਵਿੱਚ ਜਿਹੜੇ ਬੱਚੇ ਪਾਸ ਕਰ ਲੈਂਦੇ ਨੇ ਤੇ ਉਹਨਾਂ ਨੂੰ ਜਿਹੜੀਆਂ ਬਾਹਰ ਦੀਆਂ ਯੂਨੀਵਰਸਿਟੀਆਂ ਨੇ, USA, Canada, Australia, ਉਹਦੇ ਵਿੱਚ ਬਹੁਤ ਈਜ਼ੀਲੀ ਉੱਥੇ ਪੇਡ ਜਿਹੜੀ ਹੁੰਦੀ ਹੈ, ਉਹ ਪੇਡ ਪ੍ਰੋਗਰਾਮ ਨੇ ਤੇ ਇਹਨਾਂ ਨੂੰ ਸਾਰੀ ਫੀਸ ਵੀ ਉਹ ਦਿੰਦੇ ਨੇ ਤੇ ਈਵਨ ਰਹਿਣ ਦਾ ਖਰਚਾ ਵੀ ਦਿੰਦੇ ਨੇ। ਸਿਰਫ ਵਨ ਵੇ ਦਾ ਟਿਕਟ ਅਸੀਂ ਲੈ ਕੇ ਦਿੰਦੇ ਹਾਂ। ਸਭ ਤੋਂ ਜ਼ਿਆਦਾ ਜਿਹੜੀ ਸਾਡੀ ਕੋਲੈਬੋਰੇਸ਼ਨ ਹੈਗੀ, ਇੱਕ ਤਾਂ ਹੈਗੀ ਸਿਮਟ ਮੈਕਸੀਕੋ ਦੇ ਵਿੱਚ। ਇਹ ਜਦ ਦੀ ਯੂਨੀਵਰਸਿਟੀ ਬਣੀ ਨਾ, ਉਦੋਂ ਤੋਂ ਹੀ ਸਾਡੀ ਕੋਲੈਬੋਰੇਸ਼ਨ ਹੈਗੀ, ਉਹ ਹੈਗੀ ਵੀਟ ਦਾ ਇੰਸਟੀਚਿਊਟ। ਦੂਜੀ ਸਾਡੀ ਵੱਡੀ ਕੋਲੈਬੋਰੇਸ਼ਨ ਜਿਹੜੀ ਹੈਗੀ ਹੈ, ਉਹ ਹੈਗੀ ਹੈ International Rice Research Institute, Manila, Philippines. ਜਿਹੜੀਆਂ USA ਦੇ ਵਿੱਚ ਯੂਨੀਵਰਸਿਟੀਜ਼ ਹੈਗੀਆਂ ਨੇ, ਸ਼ਾਇਦ ਹੀ ਕੋਈ ਯੂਨੀਵਰਸਿਟੀ ਹੋਵੇ ਜਿੱਥੇ PAU ਦੇ ਸਟੂਡੈਂਟਸ ਨਾ ਗਏ ਹੋਣ। ਉੱਥੇ ਪੜ੍ਹਦੇ ਨੇ, ਵਾਪਸ ਵੀ ਇੱਥੇ ਆ ਜਾਂਦੇ ਨੇ ਹੋਰ ਲਰਨ ਕਰਕੇ। ਹਾਂਜੀ।
ਸ਼ਹਿਰੀ ਜਿਹੜਾ ਬੰਦਾ ਹੈ, ਉਹ ਵੀਟ ਆਪਣੇ ਪੰਜਾਬ ਦਾ ਖਾ ਕੇ ਖੁਸ਼ ਨਹੀਂ। ਉਹ ਜ਼ਿਆਦਾਤਰ ਜਿਹੜੀ ਵੀਟ ਪਸੰਦ ਕਰਦਾ ਹੈ, ਉਹ MP side ਦੀ ਪਸੰਦ ਕਰਦਾ ਹੈ।
ਅਸੀਂ ਹੁਣ ਇੱਥੇ ਇੱਕ ਵੈਰਾਈਟੀ ਡਿਵੈਲਪ ਕੀਤੀ ਹੈ PVW ਜਿਹੜੀ ਹੈਗੀ ਚਪਾਤੀ, ਉਹਦਾ ਨਾਂ ਚਪਾਤੀ ਰੱਖਤਾ। ਕਣਕ ਨੂੰ ਨਾ ਬਹੁਤੀ ਕੋਈ ਬਿਮਾਰੀ ਪੈਂਦੀ ਹੈ, ਨਾ ਕੋਈ ਕੀੜਾ ਹੁੰਦਾ, ਚਾਹੇ ਉਹਨੂੰ ਇੱਥੇ ਪ੍ਰੋਡਿਊਸ ਕਰ ਲਓ, ਚਾਹੇ ਉੱਥੇ ਕਰ ਲਓ, ਉਹ ਆਰਗੈਨਿਕ ਟਾਈਪ ਹੀ ਹੁੰਦੀ ਕਣਕ ਦਾ।
ਜੀ ਜੀ
ਜੇ ਇਹਦਾ ਆਟਾ ਆਪਾਂ ਸਵੇਰੇ ਗੁੰਨ ਦਈਏ, ਆਮ ਕਰਕੇ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਸੀ, ਆਟਾ 2-3 ਘੰਟੇ ਬਾਅਦ ਕਾਲਾ ਹੋ ਜਾਂਦਾ ਸੀ।
ਜੀ ਹਾਂਜੀ
ਇਹ ਕਾਲਾ ਨਹੀਂ ਹੁੰਦਾ। 30-35 ਸਾਲ ਤੋਂ ਬਾਅਦ ਆਪਾਂ ਗੋਲੀਆਂ ਖਾਣਾ ਸ਼ੁਰੂ ਕਰਦੇ ਹਾਂ, ਵਿਟਾਮਿਨ ਲੈ ਰਹੇ ਹਾਂ, ਕੋਈ ਕੁਛ ਲੈ ਰਹੇ ਹਾਂ, ਕੋਈ ਕੁਛ ਲੈ ਰਹੇ ਹੈਗੇ, ਸਪਲੀਮੈਂਟ ਲੈ ਰਹੇ ਹਾਂ। ਇਹਦਾ ਮਤਲਬ ਜਿਹੜੀ ਸਾਡੀ ਡਾਈਟ ਹੈ ਨਾ, ਉਹ ਡੈਫੀਸ਼ੀਐਂਟ ਹੈ ਕਿਸੇ ਚੀਜ਼ ਦੇ ਵਿੱਚ, ਵਿਟਾਮਿਨ ਚ ਡੈਫੀਸ਼ੀਐਂਟ ਹੈ। ਈਵਨ ਇਹ ਐਂਟੀ ਕੈਂਸਰ ਕੰਪਾਊਂਡ ਵੀ ਹੈਗੇ, ਸਬਜ਼ੀਆਂ ਦੇ ਵਿੱਚ ਵੀ ਹੈਗੇ ਤੇ ਫਰੂਟਸ ਦੇ ਵਿੱਚ ਵੀ ਹੈਗੇ।
ਤਾਂ ਹੀ ਕਈ ਲੋਕੀ ਸਪੈਸ਼ਲੀ ਡਾਕਟਰਸ ਕੋਲ ਜਾਂਦੇ ਨੇ ਤਾਂ ਕਹਿੰਦੇ ਨੇ ਕਣਕ ਦੀ ਰੋਟੀ ਘੱਟ ਖਾਓ।
ਹਾਂ, ਉਹ ਘੱਟ ਕਰੇ। ਅਸੀਂ ਹੁਣ ਇਹ ਉਹੀ ਵੈਰਾਈਟੀ ਬਣਾਤੀ, ਘੱਟ ਖਾਣ ਦੀ ਲੋੜ ਨਹੀਂ। ਉਹਦੇ ਵਿੱਚ ਜਿਹੜਾ ਸਟਾਰਚ ਹੈ ਨਾ, ਸਟਾਰਚ ਤੋਂ ਜਿਹੜੀਆਂ ਸ਼ੂਗਰਸ ਨੇ, ਉਹ ਬਹੁਤ ਸਲੋਲੀ ਸਲੋਲੀ ਬਣਨੀਆਂ ਨੇ, ਇਦਾਂ ਕਰਵ ਨੀਚੇ ਨੀਚੇ ਹੀ ਰਹਿਣੀ ਹੈ, ਕਰਵ ਉੱਤੇ ਨਹੀਂ ਜਾਊਗੀ ਇੱਦਾਂ। ਮਿਲਟਸ ਦੇ ਵਿੱਚ ਇਹ ਗਲੂਟਨ ਕੰਟੈਂਟ ਬਹੁਤ ਘੱਟ ਹੁੰਦਾ। ਉਹਨਾਂ ਤੇ ਰਿਸਰਚ ਸ਼ੁਰੂ ਕੀਤੀ ਹੈ। ਅਸੀਂ ਤਿੰਨ ਕੁ ਵੈਰਾਈਟੀਆਂ ਵੀ ਰਿਲੀਜ਼ ਕਰ ਦਿੱਤੀਆਂ ਨੇ। ਹਨੀ ਬੀਜ ਰੱਖਣੇ ਨੇ, ਮਸ਼ਰੂਮ ਪੈਦਾ ਕਰਨੇ ਨੇ, ਸਬਜ਼ੀਆਂ ਪੈਦਾ ਕਰਨੀਆਂ ਨੇ ਤੇ ਗੁੜ ਬਣਾਉਣਾ ਹੈਗਾ, ਸ਼ੱਕਰ ਬਣਾਉਣੀ ਹੈ ਤੇ ਹੋਰ ਸਾਰੇ ਪ੍ਰੋਡਕਟ ਬਣਾਉਣੇ। ਇਦਾਂ ਦੇ 30 ਤੋਂ ਵੱਧ ਤਰ੍ਹਾਂ ਦੀਆਂ ਸਕਿੱਲਸ ਅਸੀਂ ਦਿੰਦੇ ਹਾਂ। ਸਾਡੇ ਕੋਲ ਇੰਨੀ ਅੱਗੇ ਦੋ ਸਕੀਮਾਂ ਨੇ, ਜਿਹਦੇ ਅਸੀਂ ਇੱਕ ਸਕੀਮ 'ਚ 5 ਲੱਖ ਰੁਪਇਆ ਵੀ ਦਿੰਦੇ ਹਾਂ, ਇੱਕ 'ਚ ਅਸੀਂ 25 ਲੱਖ ਰੁਪਇਆ ਦਿੰਦੇ ਹਾਂ। ਹੈਂਡ ਹੋਲਡਿੰਗ ਕਰਦੇ ਹਾਂ। ਅਸੀਂ ਤਕਰੀਬਨ ਹੁਣ 5 ਸਾਲਾਂ ਦੇ ਵਿੱਚ 80 ਤੋਂ ਵੱਧ ਜਿਹੜੇ ਇਦਾਂ ਦੇ ਐਂਟਰਪ੍ਰੈਨਿਓਰ ਡਿਵੈਲਪ ਕੀਤੇ ਨੇ। ਸੋ ਸਾਡੇ ਕੋਲ ਇੱਥੇ ਸਕੂਲ ਆਫ ਬਿਜ਼ਨਸ ਮੈਨੇਜਮੈਂਟ ਹੈਗਾ, ਉਹਨਾਂ ਦੇ ਜਿਹੜੇ ਐਕਸਪਰਟ ਨੇ, ਟੀਚਰਸ ਨੇ, ਉਹ ਅੱਗੇ ਬ੍ਰਾਂਡਿੰਗ ਦੀ ਵੀ ਹੈਲਪ ਕਰਦੇ ਆ। ਲੇਬਲਿੰਗ ਕਿਵੇਂ ਕਰਨੀ ਹੈ, ਬ੍ਰਾਂਡਿੰਗ ਕਿਵੇਂ ਕਰਨੀ ਹੈ, ਮਾਰਕੀਟਿੰਗ ਕੰਮ ਕਰਨੇ, ਈ ਮਾਰਕੀਟਿੰਗ ਕਿਵੇਂ ਕਰਨੀ ਹੈ।
ਮਤਲਬ ਯੂਨੀਵਰਸਿਟੀ ਲੋਕਾਂ ਨੂੰ EMPLOYMENT ਵੀ ਕ੍ਰੀਏਟ ਕਰਦਾ ਹੈ, ਐਂਟਰਪ੍ਰੈਨਿਓਰਸ ਵੀ ਬਣਾ ਰਿਹਾ ਹੈ। ਤੇ ਤੁਸੀਂ ਆਓ ਔਰ ਤੁਸੀਂ ਆ ਕੇ ਜੋ ਮਰਜ਼ੀ, ਤੁਹਾਡੇ ਇੰਨੇ ਸਾਰੇ ਸਕਿੱਲਸ ਨੇ, ਇੱਥੇ ਆਪਸ਼ਨਸ ਅਵੇਲੇਬਲ ਨੇ, ਆਪਣੀ ਯੂਨੀਵਰਸਿਟੀ ਦਾ ਇਸਤੇਮਾਲ ਕਰੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines ਔਰ ਮੈਂ ਹਾਂ Navneet Kaur. ਅੱਜ ਮੇਰੇ ਨਾਲ ਮੌਜੂਦ ਨੇ doctor Satbir Singh ji, Vice Chancellor, Punjab Agriculture University. ਆਓ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਤੁਹਾਡੀ ਔਰ ਸਾਡੀ ਯੂਨੀਵਰਸਿਟੀ ਬਾਰੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਸਾਡੇ ਚੈਨਲ the city headlines ਤੇ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਆਪਣੀ Punjab Agriculture University, ਜੋ ਕਿ ਸਟੇਟ ਯੂਨੀਵਰਸਿਟੀ ਹੈ, that has been topped amongst 100 in the world agriculture sciences. ਕੀ ਕਹਿਣਾ ਚਾਹੋਗੇ ਸਰ?
ਸੋ ਸਾਡੇ ਵਾਸਤੇ ਇਹ ਬਹੁਤ ਮਾਣ ਦੀ ਗੱਲ ਹੈ ਤੇ ਖੁਸ਼ੀ ਦੀ ਗੱਲ ਹੈ ਕਿ Punjab Agriculture University Ludhiana ਜੋ ਵਰਲਡ ਦੀਆਂ ਟੌਪ 100 ਯੂਨੀਵਰਸਿਟੀਆਂ ਨੇ, ਉਹਦੀ ਲਿਸਟ ਵਿੱਚ ਸ਼ਾਮਲ ਹੋ ਗਈ ਹੈ।
ਜੀ ਸਰ, Wow, it is ranking 93rd. So that's a big achievement for our Ludhiana people.
ਬਿਲਕੁਲ ਬਿਲਕੁਲ, ਸਾਰੇ ਇੰਡੀਆ ਦੇ ਵਿੱਚੋਂ ਇੰਡੀਆ ਵਿੱਚੋਂ ਦੋ ਇੰਸਟੀਚਿਊਟ ਹੀ ਆਏ ਨੇ ਸਿਰਫ, ਇੱਕ Punjab Agriculture University Ludhiana, ਕਿਉਂਕਿ ਇੰਡੀਆ ਦੇ ਵਿੱਚ 75 ਐਗਰੀਕਲਚਰ ਯੂਨੀਵਰਸਿਟੀਆਂ ਨੇ ਤੇ ਐਗਰੀਕਲਚਰ ਯੂਨੀਵਰਸਿਟੀਆਂ ਦੇ ਵਿੱਚੋਂ ਸਿਰਫ PAU ਆਈ ਹੈ।
ਇੰਡੀਆ ਦੇ ਲਈ ਵੀ।
ਤੇ ਦੂਸਰੀ ਜਿਹੜੀ ਹੈਗੀ, ਉਹ ਹੈਗੀ Indian Agriculture Research Institute, Pusa Institute ਅਸੀਂ ਕਹਿੰਦੇ ਦਿੱਲੀ 'ਚ, ਉਹ ਹੈਗੀ ਹੈ। ਸੋ ਦੋ ਹੀ ਇੰਸਟੀਚਿਊਟ ਜਿਹੜੇ ਨੇ, ਉਹ 100 ਦੀ ਲਿਸਟ 'ਚ ਆਏ ਨੇ।
ਸਾਡੀ ਲਿਸਟ 'ਚ ਆਈ ਹੈ। ਇਹ ਬਹੁਤ ਮਾਣ ਦੀ ਗੱਲ ਹੈ ਸਰ, ਸਾਡੇ ਪੂਰੇ ਲੁਧਿਆਣਾ ਦੇ ਲਈ, ਪੰਜਾਬ ਦੇ ਲਈ ਔਰ ਇੰਡੀਆ ਦੇ ਲਈ।
ਲਈ, ਹਾਂਜੀ।
ਜੀ ਸਰ, ਬਹੁਤ ਬਹੁਤ। ਸਰ, ਕੀ ਕੁਝ ਕਰ ਰਹੀ ਹੈ ਆਪਣੀ ਯੂਨੀਵਰਸਿਟੀ ਇਸ ਸਮੇਂ? ਜੇ ਲੋਕਾਂ ਨੂੰ 2025 ਦਾ Punjab Agriculture University ਦਾ ਅਪਡੇਟ ਦੇਣਾ ਹੋਏ, Punjab Agriculture University 2025 ਕੀ ਕੁਝ ਨਵਾਂ ਕਰ ਰਹੀ ਹੈ?
ਜਿਹੜੀ Punjab Agriculture University ਹੈ, 1962 ਚ ਬਣੀ ਸੀ। ਤੇ ਇਹ ਓਹਾਇਓ ਸਟੇਟ ਯੂਨੀਵਰਸਿਟੀ USA, ਉਹਦੇ ਪੈਟਰਨ ਤੇ ਬਣੀ ਸੀ, ਉਹਨਾਂ ਦੀ ਟੈਕਨੀਕਲ ਗਾਈਡੈਂਸ ਦੇ ਨਾਲ ਬਣੀ ਸੀ। ਉਹਨਾਂ ਦਿਨਾਂ ਦੇ ਵਿੱਚ ਸਾਡੇ 70 ਸਾਇੰਟਿਸਟ PAU ਤੋਂ ਓਹਾਇਓ ਗਏ ਸੀ ਤੇ 30 ਸਾਇੰਟਿਸਟ ਓਹਾਇਓ ਤੋਂ ਇੱਥੇ ਆਏ ਸੀ। ਤੇ ਇਹ ਬਹੁਤ ਵੱਡੀ ਕੋਲੈਬੋਰੇਸ਼ਨ ਸੀ ਤੇ ਹੁਣ ਵੀ ਅਸੀਂ ਉਹਨਾਂ ਨਾਲ ਰਲ ਕੇ ਕੰਮ ਕਰਦੇ ਹਾਂ, ਕੋਲੈਬੋਰੇਸ਼ਨ ਹੈਗੀਆਂ ਨੇ। ਸੋ ਉਦੋਂ ਜਦੋਂ ਯੂਨੀਵਰਸਿਟੀ ਬਣੀ ਸੀ 1962 ਦੇ ਵਿੱਚ, ਉਦੋਂ ਇਹ ਸੀ ਹਾਲਾਤ ਤੇ ਭੁੱਖਮਰੀ ਸੀ ਇੰਡੀਆ ਦੇ ਵਿੱਚ।
ਤੇ ਲੋਕਾਂ ਕੋਲ ਤਿੰਨ ਟਾਈਮ ਦੀ ਰੋਟੀ ਦਾ ਵਾਸਤੇ ਵੀ ਖਾਣਾ ਨਹੀਂ ਸੀ ਮਿਲਦਾ। ਸੋ ਉਦੋਂ ਇਹ ਯੂਨੀਵਰਸਿਟੀ ਐਸਟੈਬਲਿਸ਼ ਹੋਈ ਸੀ ਤੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਖੁਦ ਆ ਕੇ ਇਸ ਨੂੰ ਇੱਥੇ ਉਹਨਾਂ ਨੇ ਉਦਘਾਟਨ ਕੀਤਾ ਸੀ, ਯੂਨੀਵਰਸਿਟੀ ਬਣਾਈ ਸੀ। ਤੇ ਇਹਦਾ ਉਦੇਸ਼ ਮੁੱਖ ਇਹੀ ਰੱਖਿਆ ਸੀ ਤੇ ਕਣਕ ਝੋਨੇ ਦੀ ਪੈਦਾਵਾਰ ਵਧਾਈਏ ਤਾਂ ਕਿ ਲੋਕਾਂ ਨੂੰ ਜਿਹੜੀ ਵੱਧ ਰਹੀ ਸੀ ਪਾਪੂਲੇਸ਼ਨ, ਉਹਦਾ ਢਿੱਡ ਭਰਨ ਵਾਸਤੇ ਅਨਾਜ ਮਿਲ ਜਾਵੇ। ਸੋ ਉਦੋਂ ਫਿਰ ਯੂਨੀਵਰਸਿਟੀ ਨੇ ਬਹੁਤ ਕੰਮ ਕੀਤਾ, ਕਣਕ ਦੀਆਂ ਵੈਰਾਈਟੀਆਂ, ਝੋਨੇ ਦੀਆਂ ਵੈਰਾਈਟੀਆਂ। ਕਣਕ ਵਾਸਤੇ ਅਸੀਂ ਜਿਹੜੀ ਕੋਲੈਬੋਰੇਸ਼ਨ ਕੀਤੀ ਹੈ, ਉਹ ਸੀਮੈਂਟ ਮੈਕਸੀਕੋ ਦੇ ਨਾਲ ਕੀਤੀ, ਉੱਥੋਂ ਨਵੀਆਂ ਡਵਾਰਫ ਵੈਰਾਈਟੀਆਂ ਲਾਈ ਹੈ ਜਿਹਦੇ ਨਾਲ ਸਾਡਾ ਝਾੜ ਵਧਿਆ। ਤੇ ਰਾਈਸ ਵਾਸਤੇ ਅਸੀਂ International Rice Research Institute Manila, Philippine, ਉਹਦੇ ਨਾਲ ਕੋਲੈਬੋਰੇਸ਼ਨ ਕੀਤੀ, ਉੱਥੋਂ ਵੈਰਾਈਟੀਆਂ ਲੈ ਕੇ ਤੇ ਜਿਹਦੇ ਨਾਲ ਰਾਈਸ ਦਾ ਝਾੜ ਵਧ ਗਿਆ। ਸੋ ਉਹ ਵਧਣ ਦੇ ਨਾਲ ਕੀ ਹੋਇਆ ਕਿ ਇੱਥੇ ਇੱਕ Green Revolution ਆਇਆ, ਜਿਹਦੇ ਨਾਲ ਸਾਡੀ ਪ੍ਰੋਡਕਟਿਵਿਟੀ ਤੇ ਪ੍ਰੋਡਕਸ਼ਨ ਬਹੁਤ ਵਧੀ ਹੈਗੀ, ਜਿਹਨੂੰ ਕਹਿੰਦੇ ਕਿ PAU is a mother of Green Revolution. ਸੋ ਉਹ ਤੋਂ ਬਾਅਦ ਹੁਣ ਕੋਈ ਲਾਈਨ ਲੱਗੀ ਪਈ ਹੈ, ਹੁਣ ਤਾਂ ਸਾਡੇ ਕੋਲ ਗਲਟਸ ਆ ਰਹੇ ਨੇ, ਆਪਾਂ ਅੱਗੇ ਅੱਗੇ ਜਾ ਕੇ ਗੱਲ ਕਰਾਂਗੇ।
ਸਹੀ ਗੱਲ ਹੈ ਸਰ, ਬਹੁਤ ਵਧੀਆ ਗੱਲ ਹੈ ਤੇ ਸਾਡੇ ਲਈ ਮਾਣ ਦੀ ਗੱਲ ਹੈ ਕਿ ਪੰਜਾਬ ਐਗਰੀਕਲਚਰ ਬਹੁਤ ਅੱਗੇ ਵਧਦਾ ਚਲਾ ਜਾ ਰਿਹਾ। ਸਰ, ਇਸ ਸਮੇਂ ਇਸ ਯੂਨੀਵਰਸਿਟੀ ਦੇ ਅੰਦਰ ਕਿੰਨੇ ਕੁ ਕੋਰਸਸ ਨੇ?
ਕੋਰਸਸ ਸਾਡੇ ਕੋਲ ਮੋਰ ਦੈਨ 60 ਨੇ। ਅਸੀਂ BSc ਵੀ ਕਰਾਉਂਦੇ ਹਾਂ, MSc ਵੀ ਕਰਾਉਂਦੇ ਹਾਂ ਤੇ PhD ਵੀ ਕਰਾਉਂਦੇ ਹਾਂ। ਇੱਕ ਦੋ ਕੋਰਸ ਡਿਪਲੋਮੇ ਦਾ ਵੀ ਹੈਗਾ। ਤੇ ਸਾਡਾ ਜਿਹੜੇ ਇਹ ਡਿਗਰੀ ਪ੍ਰੋਗਰਾਮ ਨੇ, ਖਾਸ ਕਰਕੇ ਜਿਹੜੇ UG programme ਨੇ, ਇਹ ਸਾਰੇ ਹੀ 4 ਇਅਰਸ ਪ੍ਰੋਗਰਾਮ ਨੇ ਸ਼ੁਰੂ ਤੋਂ ਹੀ।
ਸ਼ੁਰੂ ਤੋਂ।
ਅੰਡਰ 4 ਇਅਰ ਪ੍ਰੋਗਰਾਮ ਇਸ ਕਰਕੇ ਰੱਖੇ ਹੋਏ ਨੇ, ਜਿਹੜੇ 4 ਇਅਰਸ ਪ੍ਰੋਗਰਾਮ ਨੇ, ਇਹ ਜਿਹੜਾ ਫੋਰਨ ਸਿਸਟਮ ਹੈ ਸਾਡਾ, USA, Canada, Australia, ਉੱਥੇ ਵੀ 4 ਇਅਰਸ ਹੀ ਹੁੰਦੇ ਨੇ ਆਫਟਰ ਪਲੱਸ 2। ਸੋ ਜਦੋਂ ਬੱਚੇ ਇੱਥੇ ਪਾਸ ਆਊਟ ਕਰਦੇ ਨੇ, ਉਹਨਾਂ ਦੇ ਸਿਸਟਮ 'ਚ ਫਿਟ ਇਨ ਹੋ ਜਾਂਦੇ ਨੇ ਇਹ। ਸੋ ਇਹਨਾਂ ਨੂੰ ਅਸੀਂ ਨਾਰਮਲੀ ਜਦੋਂ 4 ਇਅਰਸ ਲਾਉਂਦੇ ਆ ਤੇ ਇਹਨਾਂ ਨੂੰ ਅਸੀਂ ਆਨਰ ਦੀ ਡਿਗਰੀ ਦਿੰਦੇ ਆ, BSc honours, BTech honours, ਇਹ ਸਾਰੇ ਆਨਰਸ ਪ੍ਰੋਗਰਾਮ ਨੇ। ਇਸੇ ਤਰ੍ਹਾਂ ਫਿਰ ਸਾਡੇ ਕੋਲ ਮਾਸਟਰਸ ਪ੍ਰੋਗਰਾਮ ਨੇ ਤੇ ਜਿਹਦੇ 'ਚ MSc ਕਰਾਉਂਦੇ ਆ ਤੇ PhD programme ਨੇ। ਸੋ ਇਹ ਸਾਰੀਆਂ ਅਸੀਂ ਇੱਥੇ ਐਜੂਕੇਸ਼ਨ ਦਿੰਦੇ ਆ।
ਕਾਫੀ ਸਾਰੇ ਕੋਰਸਸ ਨੇ। ਤੇ ਕਿੰਨੇ ਕੁ ਸਟੂਡੈਂਟਸ ਹੋਣਗੇ ਸਰ Punjab Agriculture University ਦੇ ਅੰਦਰ?
ਸਾਡੇ ਕੋਲ ਇਸ ਤਰ੍ਹਾਂ ਹੁੰਦਾ ਵੀ ਸਾਡਾ ਜਿਹੜਾ ਮੇਜਰ ਮੈਂਡੇਟ ਹੈ, ਉਹ ਤਾਂ ਹੈਗੀ ਰਿਸਰਚ। ਜਿਹੜੇ ਕਿ ਦੂਜੀਆਂ ਯੂਨੀਵਰਸਿਟੀਆਂ ਨੇ ਜਾਂ ਦੂਜੇ ਕਾਲਜ ਹੁੰਦੇ ਨੇ, ਉਹ ਉਹਨਾਂ ਦਾ ਜ਼ਿਆਦਾ ਮੈਂਡੇਟ ਹੁੰਦਾ ਟੀਚਿੰਗ।
ਟੀਚਿੰਗ।
ਸੋ ਸਾਡਾ ਤਾਂ ਮੇਜਰ ਰਿਸਰਚ ਹੈਗਾ। ਅਸੀਂ ਟੀਚਿੰਗ ਇਸ ਕਰਕੇ ਕਰਵਾ ਰਹੇ ਹਾਂ ਕਿ ਸਾਨੂੰ ਫਿਊਚਰ ਵਾਸਤੇ ਸਾਇੰਟਿਸਟ ਚਾਹੀਦੇ ਐਗਰੀਕਲਚਰ ਦੇ। ਜੇ ਅਸੀਂ ਹੀ ਟੀਚਿੰਗ ਨਹੀਂ ਕਰਾਵਾਂਗੇ ਐਗਰੀਕਲਚਰ 'ਚ, ਹੋਰ ਕਿਤੇ ਨਹੀਂ ਹੋਣੀ ਇਹ।
ਨਹੀਂ ਹੋਣੀ।
ਤੇ ਸਾਡੇ ਤੇ ਕੈਪਿੰਗ ਹੈਗੀ ਇੱਥੇ, ਜਿੰਨੇ ਵੀ ਸਾਡੇ ਕੋਰਸ ਹੁੰਦੇ ਨੇ, ਉਹਨਾਂ ਉੱਤੇ ਸਾਡੀ ਕੈਪਿੰਗ ਹੈਗੀ ਕਿ ਅਸੀਂ ਇਸ ਤੋਂ ਵੱਧ, ਜਿਵੇਂ BSc agriculture ਹੈ, ਸਾਡਾ ਇੱਕ ਬਹੁਤ ਇੰਪੋਰਟੈਂਟ ਕੋਰਸ ਹੈ ਇੱਥੋਂ ਦਾ, ਅਸੀਂ 80 ਸੀਟਾਂ ਤੋਂ ਵੱਧ ਨਹੀਂ ਭਰ ਸਕਦੇ। ਕੈਪਿੰਗ ਹੈ ਸਾਡੀ, ਸੀਟਾਂ ਤੇ ਵੀ ਕੈਪਿੰਗ ਹੈ, ਸਾਡੀ ਫੀਸ ਤੇ ਵੀ ਕੈਪਿੰਗ ਹੈ। ਅਸੀਂ ਫੀਸ ਵੀ ਬੜੀ ਨੋਮੀਨਲ ਲੈਂਦੇ ਹਾਂ। ਹਾਂਜੀ।
ਤੇ ਜਿਹੜਾ ਬੰਦਾ ਇੱਥੋਂ ਪੜ੍ਹ ਕੇ ਨਿਕਲਦਾ, ਉਹ ਉੱਥੇ ਜੌਬ ਤੇ ਵੀ ਤੌਰ ਤੇ ਲੱਗ ਸਕਦਾ, ਮਤਲਬ EMPLOYMENT ਵੀ ਕ੍ਰੀਏਟ ਹੋ ਜਾਂਦੀ ਨਾਲ ਹੀ ਨਾਲ?
ਦੇਖੋ, ਜੌਬਸ ਤਾਂ ਇਹ ਹੈਗਾ ਕਿ ਐਗਰੀਕਲਚਰ ਸੈਕਟਰ ਹੁਣ ਇਦਾਂ ਦਾ ਹੈਗਾ, ਸਾਡੇ ਇਕੱਲਾ ਹੁਣ ਐਗਰੀਕਲਚਰ ਨਹੀਂ, ਇੱਥੇ ਹਾਰਟੀਕਲਚਰ ਵੀ ਹੈਗੀ ਹੈ। ਅਸੀਂ ਬਾਇਓਟੈਕਨੋਲੋਜੀ ਵੀ ਡਿਗਰੀਆਂ ਕਰਾਉਂਦੇ ਹਾਂ, ਫੂਡ ਟੈਕਨੋਲੋਜੀ ਡਿਗਰੀ ਕਰਾਉਂਦੇ ਹਾਂ, ਫੂਡ ਡਾਈਟੈਟਿਕਸ ਐਂਡ ਨਿਊਟ੍ਰੀਸ਼ਨ ਦੇ ਵਿੱਚ ਕਰਾਉਂਦੇ ਹਾਂ। ਇਹ ਸਾਰੇ ਇਦਾਂ ਦੇ ਫੀਲਡ ਨੇ ਜਿਹੜੇ ਜੌਬ ਓਰੀਐਂਟਡ ਹੈਗੀਆਂ ਨੇ। ਸੋ ਜਿਹੜੇ ਜੌਬ ਓਪਰਚੁਨਿਟੀ ਹੈਗੀਆਂ ਨੇ, ਪੰਜਾਬ ਗਵਰਨਮੈਂਟ ਤੇ ਵੀ ਜੌਬਸ ਹੈਗੀਆਂ ਨੇ ਤੇ ਉਸ ਤੋਂ ਬਾਅਦ ਜਿਹੜੀ ਪ੍ਰਾਈਵੇਟ ਇੰਡਸਟਰੀ ਹੈ ਨਾ, ਜਿਵੇਂ ਪੈਸਟੀਸਾਈਡ ਦੀ ਇੰਡਸਟਰੀ ਹੈ, ਵੀਡੀਸਾਈਡ ਦੀ ਇੰਡਸਟਰੀ ਹੈ, ਅੱਜ ਕੱਲ੍ਹ ਫੂਡ ਇੰਡਸਟਰੀ ਹੈ, ਜਿਹੜੀ ਫੂਡ ਇੰਡਸਟਰੀ 'ਚ ਨਵਾਂ ਬਹੁਤ ਕੁਝ ਡਿਵੈਲਪ ਹੋ ਰਿਹਾ। ਸੋ ਬੱਚਿਆਂ ਨੂੰ ਜੌਬਸ ਮਿਲਦੀਆਂ ਨੇ। ਤੀਜੀ ਜਿਹੜੀ ਹੋਰ ਚੀਜ਼ ਹੈ, ਜਿਹੜੇ ਸਾਡੇ ਬੱਚੇ ਨੇ ਉਹਨਾਂ ਦੀ ਇਦਾਂ ਦੀ ਐਜੂਕੇਸ਼ਨ ਹੈਗੀ ਤੇ ਅਸੀਂ ਜੋ ਇੱਥੇ ਕਰਾ ਰਹੇ ਹਾਂ, ਤੇ ਸਾਡੇ ਬੱਚੇ ਜਦੋਂ ਬਾਹਰ ਅਪਲਾਈ ਕਰਦੇ ਨੇ, ਉਹ ਡਿਗਰੀ ਕਰਨ ਤੋਂ ਬਾਅਦ ਜਿਵੇਂ BSc ਜਾਂ MSc, GRE ਦਾ ਇੱਕ ਟੈਸਟ ਕਲੀਅਰ ਕਰਦੇ ਨੇ, ਗ੍ਰੈਜੂਏਟ ਰਿਕਾਰਡ ਐਗਜ਼ਾਮੀਨੇਸ਼ਨ, ਤੇ ਉਹਦੇ ਵਿੱਚ ਜਿਹੜੇ ਬੱਚੇ ਪਾਸ ਕਰ ਲੈਂਦੇ ਨੇ ਤੇ ਉਹਨਾਂ ਨੂੰ ਜਿਹੜੀਆਂ ਬਾਹਰ ਦੀਆਂ ਯੂਨੀਵਰਸਿਟੀਆਂ ਨੇ, USA, Canada, Australia, ਉਹਦੇ ਵਿੱਚ ਬਹੁਤ ਈਜ਼ੀਲੀ ਉੱਥੇ ਪੇਡ ਜਿਹੜੀ ਹੁੰਦੀ ਹੈ, ਉਹ ਪੇਡ ਪ੍ਰੋਗਰਾਮ ਨੇ ਤੇ ਇਹਨਾਂ ਨੂੰ ਸਾਰੀ ਫੀਸ ਵੀ ਉਹ ਦਿੰਦੇ ਨੇ ਤੇ ਈਵਨ ਰਹਿਣ ਦਾ ਖਰਚਾ ਵੀ ਦਿੰਦੇ ਨੇ। ਸਿਰਫ ਵਨ ਵੇ ਦਾ ਟਿਕਟ ਅਸੀਂ ਲੈ ਕੇ ਦਿੰਦੇ ਹਾਂ। ਤੋਂ ਪਿਛਲੇ 8-7 ਸਾਲਾਂ ਦੇ ਵਿੱਚ PAU ਤੋਂ ਜਿਹੜੇ 400 ਬੱਚੇ ਨੇ, ਉਹ ਇੱਦਾਂ ਬਾਹਰ ਹਾਇਰ ਸਟੱਡੀਜ਼ ਵਾਸਤੇ ਗਏ ਨੇ ਦੂਜੇ ਕੰਟਰੀਆਂ 'ਚ। ਇਹ ਸਾਰਾ ਪੇਡ ਪ੍ਰੋਗਰਾਮ ਹੁੰਦਾ ਹੈਗਾ।
ਇਹ ਸਾਰਾ ਕੁਝ ਯੂਨੀਵਰਸਿਟੀ ਆਪਣੇ ਆਪ ਹੀ ਕਰਦੀ ਹੈ?
ਯੂਨੀਵਰਸਿਟੀ ਬੱਚਿਆਂ ਨੂੰ ਅਸੀਂ ਦੱਸਦੇ ਹਾਂ ਕਿ ਤੁਸੀਂ ਕਿਵੇਂ ਅਪਲਾਈ ਕਰਨਾ, ਕਿੱਥੇ ਅਪਲਾਈ ਕਰਨਾ, ਕਿਹੜੇ ਟੀਚਰ ਕੋਲ ਅਪਲਾਈ ਕਰਨਾ, ਉਹਨਾਂ ਨੂੰ ਅਸੀਂ ਗਾਈਡ ਕਰ ਦਿੰਦੇ ਹਾਂ। ਉਸ ਤੋਂ ਬਾਅਦ ਬੱਚੇ ਉਹ GRE ਦਿੰਦੇ ਨੇ ਤੇ ਉੱਥੇ ਕੋਰਸਪੋਂਡੈਂਸ ਕਰਦੇ ਨੇ ਯੂਨੀਵਰਸਿਟੀ ਦੇ ਵਿੱਚ। ਉਹਨਾਂ ਨੂੰ ਉੱਥੇ ਟੀਚਰ ਜਿਹੜੇ ਨੇ ਉੱਥੇ ਹੀ ਆਪਣੇ ਕੋਲ MSc ਜਾਂ PhD 'ਚ ਐਡਮਿਸ਼ਨ ਦੇ ਦਿੰਦੇ ਨੇ, ਜਿਹਦੇ 'ਚ ਉਹ ਐਡਮਿਸ਼ਨ ਕਰਕੇ ਉੱਥੇ ਡਿਗਰੀ ਕਰਦੇ ਨੇ। ਤੇ ਡਿਗਰੀ ਦੌਰਾਨ ਤਕਰੀਬਨ ਜੇ ਅਸੀਂ USA ਭੇਜਦੇ ਹਾਂ ਤੇ ਉਹਨਾਂ ਨੂੰ ਡਿਗਰੀ ਦੌਰਾਨ ਤਕਰੀਬਨ 2500 ਤੋਂ ਲੈ ਕੇ $3000 ਉਹ ਪਾਕਟ ਮਨੀ ਦਿੰਦੇ ਨੇ। ਤੇ ਇਸੇ ਤਰ੍ਹਾਂ ਉੱਥੇ ਬੈਂਚ ਫੀਸ ਹੁੰਦੀ ਹੈ ਜਿੱਥੇ ਕੰਮ ਕਰਨਾ, ਬੈਂਚ ਫੀਸ ਵਾਸਤੇ ਉਹ 50,000 ਤੋਂ ਲੈ ਕੇ $70,000 ਵੀ ਉਹ ਯੂਨੀਵਰਸਿਟੀ ਦਿੰਦੀ ਹੈ ਸਕੀਮਾਂ ਦੇ ਵਿੱਚੋਂ। ਸੋ ਬੱਚੇ ਨੂੰ ਤਾਂ ਕੁਛ ਨਹੀਂ, ਉੱਥੇ ਜਾ ਕੇ ਇੱਧਰੋਂ ਜਦੋਂ ਜਾਣਾ ਬੱਚੇ ਨੇ, ਅਸੀਂ ਵਨ ਵੇ ਟਿਕਟ ਲੈ ਕੇ ਦਿੰਦੇ ਹਾਂ।
One way ticket.
ਇਹ ਨੰਬਰ ਥੋੜਾ ਨਹੀਂ, 400 ਬੱਚੇ ਗਏ ਨੇ ਜਿਹੜੇ ਕਿ ਇਦਾਂ ਗਏ ਨੇ ਪਿਛਲੇ 7 ਸਾਲਾਂ ਦੇ ਵਿੱਚ।
ਬਹੁਤ ਹੀ ਵਧੀਆ ਗੱਲ ਹੈ ਸਰ ਇਹ ਤਾਂ। Punjab Agriculture University ਦਾ ਜੇ ਗੱਲ ਕਰੀਏ, ਬਾਕੀ ਕੰਟਰੀਜ਼ ਦੇ ਨਾਲ ਕਿਸੇ ਦੇ ਨਾਲ ਟਾਈ ਅਪ ਹੈ UK ਦੇ ਇਲਾਵਾ ਵੀ?
ਸਾਡੇ ਤਾਂ ਮੇਰੇ ਖਿਆਲ ਜਿੰਨੇ G20 countries ਹੈਗੇ, ਉਹਨਾਂ ਚੋਂ ਬਹੁਤ ਸਾਰੇ ਕੰਟਰੀ ਨਾਲ ਟਾਈ ਅਪਸ ਹੈਗੇ ਨੇ। ਤੇ ਸਭ ਤੋਂ ਜ਼ਿਆਦਾ ਜਿਹੜੀ ਸਾਡੀ ਕੋਲੈਬੋਰੇਸ਼ਨ ਹੈਗੀ, ਇੱਕ ਤਾਂ ਹੈਗੀ ਸਿਮਟ ਮੈਕਸੀਕੋ ਦੇ ਵਿੱਚ। ਇਹ ਜਦ ਦੀ ਯੂਨੀਵਰਸਿਟੀ ਬਣੀ ਨਾ, ਉਦੋਂ ਤੋਂ ਹੀ ਸਾਡੀ ਕੋਲੈਬੋਰੇਸ਼ਨ ਹੈਗੀ। ਉਹ ਹੈਗੀ ਵੀਟ ਦਾ ਇੰਸਟੀਚਿਊਟ, ਤੇ ਉੱਥੇ ਅਸੀਂ ਉਹਨਾਂ ਨਾਲ ਰਲ ਕੇ, ਉਹਨਾਂ ਦੇ ਸਾਇੰਟਿਸਟ ਸਾਡੇ ਕੋਲ ਆਉਂਦੇ ਨੇ, ਸਾਡੇ ਸਾਇੰਟਿਸਟ ਉੱਥੇ ਜਾਂਦੇ ਨੇ। ਜਿਹੜੀਆਂ ਵੀਟ ਦੀਆਂ ਅਸੀਂ ਵੈਰਾਈਟੀਆਂ ਡਿਵੈਲਪ ਕਰਦੇ ਹਾਂ ਨਾ, ਉਹ ਸਿਮਟ ਦੇ ਨਾਲ ਰਲ ਕੇ ਕਰਦੇ ਨੇ। ਦੂਜੀ ਸਾਡੀ ਵੱਡੀ ਕੋਲੈਬੋਰੇਸ਼ਨ ਜਿਹੜੀ ਹੈਗੀ ਹੈ, ਉਹ ਹੈਗੀ ਹੈ International Rice Research Institute, Manila, Philippines, ਤੇ ਉੱਥੇ ਉਹ ਰਾਈਸ ਇੰਸਟੀਚਿਊਟ ਹੈ। ਸੋ ਅਸੀਂ ਵੀ ਜਿਹੜੀ ਇੱਥੇ ਝੋਨੇ ਤੇ ਰਿਸਰਚ ਕਰਦੇ ਹਾਂ, ਸਾਡੇ ਸਾਇੰਟਿਸਟ ਉੱਧਰ ਜਾਂਦੇ ਨੇ, ਉਹਨਾਂ ਦੇ ਇੱਥੇ ਆਉਂਦੇ ਨੇ ਤੇ ਉਹ ਸਟੂਡੈਂਟਸ ਵੀ ਹੁਣ ਤਾਂ ਜਾ ਰਹੇ ਨੇ, ਉਹਨਾਂ ਰਲ ਕੇ ਕਰਦੇ ਹਾਂ। ਇੱਦਾਂ ਹੀ ਇਕਰੀਸੈਟ ਹੈਦਰਾਬਾਦ ਦੇ ਵਿੱਚ ਹੈ, ਉਹ ਵੀ ਇੰਟਰਨੈਸ਼ਨਲ ਇੰਸਟੀਚਿਊਟ ਹੈ। ਉਹਦੇ ਨਾਲ ਉੱਥੇ ਹੈਗਾ ਕਿ ਜਿਹੜੀਆਂ ਡਰੋਟ ਟੋਲਰੈਂਟ ਕ੍ਰੌਪਸ ਨੇ, ਉਹਨਾਂ ਤੇ ਰਿਸਰਚ ਹੋ ਰਹੀ, ਉਹਨਾਂ ਨਾਲ ਵੀ ਸਾਡੀ ਕੋਲੈਬੋਰੇਸ਼ਨ ਹੈਗੀ। ਇੱਕ ਇਕਾਡਾ ਹੈਗਾ ਤੇ ਉਹਦੇ ਚ ਪਲਸਿਸ ਵਗੈਰਾ ਦਾ ਕੰਮ ਬਹੁਤ ਜ਼ਿਆਦਾ ਇਹ ਹੈਗਾ। ਇੱਕ AVRDC ਹੈਗਾ, ਜਿਹੜੀ ਵੈਜੀਟੇਬਲ ਤੇ ਹੈਗੀ ਤਾਇਵਾਨ ਦੇ ਵਿੱਚ। ਸੋ ਉੱਥੇ ਵੀ ਸਾਇੰਟਿਸਟ ਆਉਂਦੇ ਜਾਂਦੇ ਰਹਿੰਦੇ ਨੇ। ਸੋ ਇਹ ਇੰਟਰਨੈਸ਼ਨਲ ਇੰਸਟੀਚਿਊਟਸ ਨੇ ਜਿਨ੍ਹਾਂ ਨਾਲ ਸਾਡੀ ਬੜੀ ਐਕਟਿਵ ਕੋਲੈਬੋਰੇਸ਼ਨ ਹੈ। ਇਸ ਤੋਂ ਇਲਾਵਾ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ, ਜਿਵੇਂ ਯੂਨੀਵਰਸਿਟੀ ਆਫ ਕੈਲੀਫੋਰਨੀਆ ਡੇਵਿਸ ਹੈਗੀ ਤੇ ਯੂਨੀਵਰਸਿਟੀ ਆਫ ਕੈਲੀਫੋਰਨੀਆ ਫਰੈਜ਼ਨੋ ਹੈਗੀ ਹੈ, ਤੇ ਇਸੇ ਤਰ੍ਹਾਂ ਸਾਡੀ ਓਹਾਇਓ ਸਟੇਟ ਯੂਨੀਵਰਸਿਟੀ ਹੈ, ਕੈਂਸਸ ਸਟੇਟ ਯੂਨੀਵਰਸਿਟੀ ਹੈ, ਤੇ ਇਹਨਾਂ ਨਾਲ ਸਾਰਿਆਂ ਨਾਲ ਸਾਡੀਆਂ ਕੋਲੈਬੋਰੇਸ਼ਨਸ ਨੇ। ਇੰਗਲੈਂਡ ਦੇ ਵਿੱਚ ਕਿੰਨੀਆਂ ਯੂਨੀਵਰਸਿਟੀਆਂ ਨੇ ਜਿਨ੍ਹਾਂ ਨਾਲ ਸਾਡੀ ਕੋਲੈਬੋਰੇਸ਼ਨਸ ਹੈਗੀ ਹੈ। ਇਦਾਂ ਹੀ ਆਸਟ੍ਰੇਲੀਆ ਦੇ ਵਿੱਚ ਤਿੰਨ ਚਾਰ ਯੂਨੀਵਰਸਿਟੀਆਂ ਨੇ ਸੋ ਇਹ ਕੋਲੈਬੋਰੇਸ਼ਨ ਸਾਡੀਆਂ ਬਹੁਤ ਜਗ੍ਹਾ ਤੇ ਹੈਗੀਆਂ।
ਜੀ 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 ਜੇਕਰ ਗੱਲ ਕਰੀਏ USA ਦੀ, ਕਿਉਂਕਿ USA ਅੱਜਕੱਲ ਟਾਕ ਆਫ the town ਬਣਿਆ ਹੋਇਆ ਆਪਣੇ ਇੰਡੀਆ ਦੇ ਲਈ ਵੀ, ਤੇ USA ਦੇ ਨਾਲ ਵੀ ਕੋਈ ਕੋਲੈਬੋਰੇਸ਼ਨ ਹੈ ਆਪਣੀ?
ਹਾਂ, ਮੈਂ ਦੱਸਿਆ ਸੀ, USA ਦੇ ਵਿੱਚ ਸਾਡੀਆਂ 7, 8, 10 ਯੂਨੀਵਰਸਿਟੀਆਂ ਨੇ ਜਿਹਦੇ ਵਿੱਚ ਸਾਡੀ ਕੋਲੈਬੋਰੇਸ਼ਨ ਚੱਲ ਰਹੀ ਹੈਗੀ, ਤੇ ਇਹ ਬੜੀ ਸਟਰੋਂਗ ਕੋਲੈਬੋਰੇਸ਼ਨ ਹੈਗੀ। ਦੂਜਾ ਮੈਂ ਵੇਖਦਾ ਹੁੰਦਾ ਕਿ ਜਿਹੜੀਆਂ USA ਦੇ ਵਿੱਚ ਯੂਨੀਵਰਸਿਟੀਜ਼ ਹੈਗੀਆਂ ਨੇ, ਸ਼ਾਇਦ ਹੀ ਕੋਈ ਯੂਨੀਵਰਸਿਟੀ ਹੋਵੇ ਜਿੱਥੇ PAU ਦੇ ਸਟੂਡੈਂਟਸ ਨਾ ਗਏ ਹੋਣ। ਉੱਥੇ ਪੜ੍ਹਦੇ ਨੇ, ਵਾਪਸ ਵੀ ਇੱਥੇ ਆ ਜਾਂਦੇ ਨੇ ਹੋਰ ਲਰਨ ਕਰਕੇ। ਹਾਂਜੀ।
ਪੰਜਾਬ ਨੂੰ ਆਪਾਂ ਵੀਟ ਪ੍ਰੋਡਿਊਸਿੰਗ ਜਿਹੜਾ ਹੈ ਐਗਰੀਕਲਚਰ, ਵੀਟ ਪ੍ਰੋਡਿਊਸਿੰਗ, ਵੀਟ ਸਭ ਤੋਂ ਜ਼ਿਆਦਾ ਇੱਥੇ ਪ੍ਰੋਡਿਊਸ ਕੀਤਾ ਜਾਂਦਾ ਹੈ, ਲੇਕਿਨ ਸ਼ਹਿਰੀ ਜਿਹੜਾ ਬੰਦਾ ਹੈ ਉਹ ਵੀਟ ਆਪਣੇ ਪੰਜਾਬ ਦਾ ਖਾ ਖਾ ਕੇ ਖੁਸ਼ ਨਹੀਂ ਹੈ। ਉਹ ਜ਼ਿਆਦਾਤਰ ਜਿਹੜੀ ਵੀਟ ਪਸੰਦ ਕਰਦਾ ਹੈ ਉਹ MP side ਦੀ ਪਸੰਦ ਕਰਦਾ ਹੈ। ਉਹਦਾ ਕਹਿਣਾ ਇਹ ਹੁੰਦਾ ਹੈ ਕਿ ਉਹਦੇ ਅੰਦਰ ਘੱਟ ਪੈਸਟੀਸਾਈਡਸ ਹੁੰਦੇ ਕਹਿਣਾ ਚਾਹੋਗੇ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਇਦਾਂ ਦੀ ਨਹੀਂ ਕੋਈ ਪੈਸਟੀਸਾਈਡ ਦੀ ਤਾਂ ਨਹੀਂ। ਅਸੀਂ ਹੁਣ ਇੱਥੇ ਇੱਕ ਵੈਰਾਈਟੀ ਡਿਵੈਲਪ ਕੀਤੀ ਹੈ PBW ਜਿਹੜੀ ਹੈਗੀ ਚਪਾਤੀ, ਉਹਦਾ ਨਾਂ ਚਪਾਤੀ ਰੱਖਤਾ। ਰੋਟੀ ਵਾਲਾ ਨਾਂ। ਉਹ ਇਦਾਂ ਦੀ ਵੈਰਾਈਟੀ ਹੈਗੀ ਕਿ ਜਿਹੜੀ MP wheat ਹੈਗੀ ਉਹਦੇ ਮੁਕਾਬਲੇ ਦੀ ਹੈ। ਤੇ ਉਹਨੂੰ ਆਪਾਂ ਜ਼ਿਆਦਾ ਜਿਹੜੀ ਬਾਹਰੋਂ ਵੀਟ ਆ ਰਹੀ ਸੀ ਨਾ, ਤੇ ਉਹਦੇ 'ਚ ਇਹ ਕਹਿੰਦੇ ਸੀ ਕਿ ਉਹਦੀ ਰੋਟੀ ਬਹੁਤ ਵਧੀਆ ਬਣਦੀ ਹੈ ਤੇ ਪੈਸਟੀਸਾਈਡ ਘੱਟ ਇਸ ਕਰਕੇ ਕਹਿੰਦੇ ਸੀ ਉਧਰ ਹਲੇ ਘੱਟ ਕੈਮੀਕਲ ਯੂਜ਼ ਨੇ, ਉਹਦੀ ਉਪਜ ਘੱਟ ਹੈਗੀ ਤੇ ਉਹਦੇ ਸਪਰੇਅ ਵਗੈਰਾ, ਪਰ ਕਣਕ ਤੇ ਤਾਂ ਸਪਰੇਅ ਹੁੰਦਾ ਹੀ ਨਹੀਂ। ਕਣਕ ਨੂੰ ਨਾ ਬਹੁਤੀ ਕੋਈ ਬਿਮਾਰੀ ਪੈਂਦੀ ਹੈ, ਨਾ ਕੋਈ ਕੀੜਾ ਹੁੰਦਾ, ਚਾਹੇ ਉਹਨੂੰ ਇੱਥੇ ਪ੍ਰੋਡਿਊਸ ਕਰ ਲਓ ਚਾਹੇ ਉੱਥੇ ਕਰ ਲਓ, ਉਹ ਆਰਗੈਨਿਕ ਟਾਈਪ ਹੀ ਹੁੰਦੀ ਕਣਕ ਦਾ। ਸੋ ਖਾਦਾਂ ਜ਼ਰੂਰ ਆਪਾਂ ਪਾਉਂਦੇ ਹਾਂ। ਤੇ ਇਹਦੇ 'ਚ ਹੁਣ ਜਿਹੜੀ ਅਸੀਂ ਨਵੀਂ ਵੈਰਾਈਟੀ ਡਿਵੈਲਪ ਕੀਤੀ ਹੈ, ਇਹਦੇ 'ਚ ਇਹ ਹੈਗੀ ਖਾਸੀਅਤ, ਇੱਕ ਤਾਂ ਇਹਦਾ ਆਟਾ ਬਹੁਤ ਚਿੱਟਾ ਹੈ, ਸਫੇਦ ਆਟਾ ਇਹਦਾ। ਦੂਜਾ ਜੇ ਇਹਦਾ ਆਟਾ ਆਪਾਂ ਸਵੇਰੇ ਗੁੰਨ ਦਈਏ, ਆਮ ਕਰਕੇ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਸੀ ਆਟਾ 2-3 ਘੰਟੇ ਬਾਅਦ ਕਾਲਾ ਹੋ ਜਾਂਦਾ ਸੀ, ਇਹ ਕਾਲਾ ਨਹੀਂ ਹੁੰਦਾ। ਤੀਜੀ ਹੈ ਕਿ ਰੋਟੀ ਨਹੀਂ ਸੁੱਕਦੀ ਇਹਦੀ। ਤੁਸੀਂ ਸਵੇਰੇ ਬਣਾ ਕੇ ਰੋਟੀ ਰੱਖ ਦਿਓ ਟੋਕਰੇ ਦੇ ਵਿੱਚ ਨਾਲ ਪੋਣੇ ਦੇ ਰੱਖ ਕੇ, ਤੇ ਉਹ ਦੁਪਹਿਰ ਨੂੰ ਖਾ ਲਓ, ਸੁੱਕਦੀ ਨਹੀਂ ਹੈਗੀ, ਸ਼ਾਮ ਤੱਕ ਸੁੱਕਦੀ ਨਹੀਂ। ਸੋ ਇਹ ਬਹੁਤ ਐਡਵਾਂਟੇਜ ਹੈ। ਇਹ MP wheat ਤੋਂ ਵੀ ਮੈਂ ਤਾਂ ਕਹਾਂਗਾ ਬੈਟਰ ਹੈਗੀ। ਨਵੀਂ ਵੈਰਾਈਟੀ ਬਣਾਈ ਹੈ ਅਸੀਂ, ਹੁਣ ਪੰਜਾਬੀਆਂ ਨੂੰ ਖੁਸ਼ ਕਰ ਦੇਣਾ ਇਹਦੇ ਨਾਲ, ਤੁਸੀਂ ਕਹਿੰਦੇ ਵੀ।
ਸੋ ਪੰਜਾਬੀਓ, ਤੁਸੀਂ ਪਰੇਸ਼ਾਨ ਨਾ ਹੋ, ਕਿਸੇ ਹੋਰ ਏਰੀਆ ਦੀ ਕਣਕ ਨਾ ਖਾਓ, ਆਪਣੇ ਪੰਜਾਬੀ ਜਿਹੜੇ ਹੋ ਪੰਜਾਬ ਦੀ ਹੀ ਕਣਕ ਖਾਓ, ਤਾਂ ਇਹਨੂੰ ਹੀ ਪ੍ਰਮੋਟ ਕਰੋ।
ਅਸੀਂ ਹੋਰ ਵੀ ਕਰ ਰਹੇ ਹਾਂ ਕਣਕ ਵੀ ਤਾਂ।
ਅਸੀਂ ਇਹਦੇ 'ਚ ਹੁਣ ਨਿਊਟ੍ਰੀਸ਼ਨਲ ਸਿਕਿਉਰਿਟੀ ਵੱਲ ਵਧ ਰਹੇ ਹਾਂ। ਪਹਿਲਾਂ ਸੀ food security of the country. ਅਸੀਂ Green Revolution ਲਿਆਂਦਾ, ਅਨਾਜ ਪੈਦਾ ਕੀਤਾ। ਹੁਣ ਸਾਡੇ ਕੋਲ ਸਫੀਸ਼ੀਐਂਟ ਹੈ ਅਨਾਜ, ਹੁਣ ਤਾਂ ਐਕਸਪੋਰਟ ਵੀ ਕਰ ਰਹੇ ਹਾਂ ਆਪਾਂ। ਹੁਣ ਅਸੀਂ ਚਾਹੁੰਦੇ ਹਾਂ ਨਿਊਟ੍ਰੀਸ਼ਨਲ ਸਿਕਿਉਰਿਟੀ ਦੇ ਵਿੱਚ, ਉਹਦੇ 'ਚ ਤੁਸੀਂ ਆਮ ਦੇਖਿਆ ਹੋਣਾ ਬੱਚਿਆਂ ਨੂੰ, ਤੇ ਆਮ ਕਰਕੇ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਵੀ ਹੈਗੀ, 35-40% ਬੱਚਿਆਂ ਨੂੰ ਐਨਕਾਂ ਲੱਗੀਆਂ ਹੋਈਆਂ ਨੇ। ਲੱਗ ਗਈਆਂ ਉਹਨਾਂ ਨੂੰ ਕੋਈ ਹੈ ਤਾਂ ਦੇਖੋ ਡੈਫੀਸ਼ੀਐਂਸੀ ਤਾਂ ਹੈ ਹੀ ਹੈ, ਕੋਈ ਨਿਊਟ੍ਰੀਸ਼ਨ ਡੈਫੀਸ਼ੀਐਂਸੀ ਹੈ। ਤੇ ਆਪਾਂ ਵੀ ਸਾਰੇ 30-35 ਸਾਲ ਤੋਂ ਬਾਅਦ ਆਪਾਂ ਗੋਲੀਆਂ ਖਾਣਾ ਸ਼ੁਰੂ ਕਰਦੇ ਹਾਂ, ਵਿਟਾਮਿਨ ਲੈ ਰਹੇ ਹਾਂ, ਕੋਈ ਕੁਛ ਲੈ ਰਹੇ, ਕੋਈ ਕੁਛ ਲੈ ਰਹੇ ਹੈਗੇ, ਸਪਲੀਮੈਂਟ ਲੈ ਰਹੇ ਹਾਂ। ਇਹਦਾ ਮਤਲਬ ਜਿਹੜੀ ਸਾਡੀ ਡਾਈਟ ਹੈ ਨਾ, ਉਹ ਡੈਫੀਸ਼ੀਐਂਟ ਹੈ ਕਿਸੇ ਚੀਜ਼ ਦੇ ਵਿੱਚ, ਵਿਟਾਮਿਨ 'ਚ ਡੈਫੀਸ਼ੀਐਂਟ ਹੈ, ਹੋਰ ਜਿਹੜੀਆਂ ਚੀਜ਼ਾਂ ਨੇ। ਤੇ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਹੁੰਦੀਆਂ ਨੇ, ਜਿਹੜੇ ਇਹ ਸਾਡੇ ਫੂਡ ਦੇ ਵਿੱਚ ਹੈਗੀਆਂ, ਖਾਸ ਕਰਕੇ ਜਿਹੜੀਆਂ ਸਾਡੀਆਂ ਸਬਜ਼ੀਆਂ ਨੇ, ਉਹਨਾਂ 'ਚ ਵਿਟਾਮਿਨ ਬਹੁਤ ਨੇ, ਮਿਨਰਲਸ ਬਹੁਤ ਨੇ, ਫਰੂਟਸ ਦੇ ਵਿੱਚ ਵੀ ਵਿਟਾਮਿਨ ਨੇ, ਮਿਨਰਲਸ ਨੇ, ਈਵਨ ਇਹ ਐਂਟੀ ਕੈਂਸਰ ਕੰਪਾਊਂਡ ਵੀ ਹੈਗੇ, ਸਬਜ਼ੀਆਂ ਦੇ ਵਿੱਚ ਵੀ ਹੈਗੇ ਤੇ ਫਰੂਟਸ ਦੇ ਵਿੱਚ ਵੀ ਹੈਗੇ। ਤੇ ਅਸੀਂ ਹੁਣ ਇਹ ਵੈਰਾਈਟੀਆਂ ਨਵੀਆਂ ਜਿਹੜੀਆਂ ਡਿਵੈਲਪ ਕਰ ਰਹੇ ਹਾਂ ਨਾ, ਉਹਦੇ 'ਚ ਨਿਊਟ੍ਰੀਸ਼ਨਲ ਸਿਕਿਉਰਿਟੀ ਦਾ ਇੱਕ ਬਹੁਤ ਵੱਡਾ ਪੱਖ ਹੈ। ਜਿਵੇਂ ਹੁਣ ਦੱਸ ਰਿਹਾ ਸੀ ਕਿ ਅਸੀਂ ਕਣਕ ਦੇ ਵਿੱਚ ਇੱਕ ਵੈਰਾਈਟੀ ਬਣਾਈ ਹੈ PBW zinc. Zinc ਦਾ ਹੁੰਦਾ ਜਿਹੜੀ ਇਮਿਊਨਿਟੀ ਆਪਣੀ ਬੋਡੀ ਦੀ, ਉਹਨੂੰ ਵਧਾਉਣਾ। ਜਦੋਂ ਕਰੋਨਾ ਆਇਆ ਸੀ, ਉਦੋਂ ਡਾਕਟਰ ਕਹਿੰਦੇ ਸੀ ਜ਼ਿੰਕ ਦੀਆਂ ਟੈਬਲੇਟ ਖਾ ਲਓ, ਤੇ ਅਸੀਂ ਹੁਣ ਕਣਕ ਹੀ ਇਦਾਂ ਦੀ ਬਣਾਤੀ ਵੈਰਾਈਟੀ ਜਿਹਦੇ ਵਿੱਚ ਜ਼ਿੰਕ ਜ਼ਿਆਦਾ ਹੈ। ਜਦੋਂ ਜ਼ਿੰਕ ਜਾਏਗੀ, ਤੁਸੀਂ ਰੋਟੀ ਖਾਓਗੇ, ਤੁਹਾਡੇ ਨਾਲ ਜ਼ਿੰਕ ਆਟੋਮੈਟਿਕਲੀ ਤੁਹਾਡੀ ਬੋਡੀ ਦੀ ਜ਼ਿੰਕ ਲੈਵਲ ਉੱਤੇ ਆਏਗਾ, ਇਮਿਊਨਿਟੀ ਤੁਹਾਡੀ ਬੋਡੀ 'ਚ ਵਧੂਗੀ।
ਮਤਲਬ ਕਣਕ ਖਾਣ ਦੇ ਨਾਲ ਜ਼ਿੰਕ ਬੈਟਰ ਹੋ ਜਾਏਗਾ?
ਹਾਂ, ਬੋਡੀ ਦਾ ਜ਼ਿੰਕ ਵਧੇਗਾ ਤੁਹਾਡੀ ਦਾ। ਤੇ ਦੂਜੀ ਅਸੀਂ ਇੱਕ ਇਦਾਂ ਦੀ ਬਣਾਈ ਹੈ ਵੈਰਾਈਟੀ PBW resistant starch. ਉਹ ਵੀ ਕਣਕ ਦੀ ਵੈਰਾਈਟੀ ਹੈ। ਸੋ ਜਿਹੜੀ ਇਹ ਹੈਗੀ ਵੈਰਾਈਟੀ, ਇਹਦੇ ਵਿੱਚ ਰੈਜ਼ਿਸਟੈਂਟ ਸਟਾਰਚ ਅਸੀਂ ਇਹਨੂੰ ਕਹਿੰਦੇ ਆ। ਆਮ ਕਰਕੇ ਜਦੋਂ ਆਪਾਂ ਰੋਟੀ ਖਾਂਦੇ ਹਾਂ, ਰੋਟੀ ਜਦੋਂ ਪੇਟ 'ਚ ਜਾਂਦੀ ਹੈ ਤੇ ਆਪਣੇ ਪੇਟ ਦੇ ਵਿੱਚ ਹਾਈਡਰੋਲਿਸਿਸ ਦਾ ਇੱਕ ਪ੍ਰੋਸੈਸ ਹੁੰਦਾ, ਜਿਹਦੇ ਨਾਲ ਇਹਦੀਆਂ ਸ਼ੂਗਰਸ ਬਣਦੀਆਂ ਨੇ, ਫਾਈਨਲ ਪ੍ਰੋਡਕਟ ਹੁੰਦਾ ਗਲੂਕੋਸ। ਗਲੂਕੋਸ ਜਿਹੜਾ ਹੈ ਉਹ ਬਲੱਡ 'ਚ ਜਾਂਦਾ ਤੇ ਉਹ ਬਲੱਡ ਲੈਵਲ ਤੁਹਾਡਾ ਗਲੂਕੋਸ ਅਪ ਹੋ ਜਾਂਦਾ ਤੇ ਜਿਹੜੇ ਡਾਇਬੀਟਿਕ ਲੋਕ ਨੇ, ਉਹਨਾਂ ਤੋਂ ਟੋਲਰੇਟ ਨਹੀਂ ਹੁੰਦਾ।
ਜੀ, ਕਈ ਲੋਕੀ ਸਪੈਸ਼ਲੀ ਡਾਕਟਰਸ ਕੋਲ ਜਾਂਦੇ ਨੇ ਤਾਂ ਕਹਿੰਦੇ ਨੇ ਕਣਕ ਦੀ ਰੋਟੀ ਘੱਟ ਖਾਓ।
ਹਾਂ, ਉਹ ਘੱਟ ਕਰੇ। ਅਸੀਂ ਹੁਣ ਇਹ ਉਹੀ ਵੈਰਾਈਟੀ ਬਣਾਤੀ, ਘੱਟ ਖਾਣ ਦੀ ਲੋੜ ਨਹੀਂ। ਉਹਦੇ ਵਿੱਚ ਜਿਹੜਾ ਸਟਾਰਚ ਹੈ ਨਾ, ਸਟਾਰਚ ਤੋਂ ਜਿਹੜੀਆਂ ਸ਼ੂਗਰਸ ਨੇ ਉਹ ਬਹੁਤ ਸਲੋਲੀ ਸਲੋਲੀ ਬਣਨੀਆਂ ਨੇ, ਇਦਾਂ ਕਰਵ ਨੀਚੇ ਨੀਚੇ ਹੀ ਰਹਿਣੀ ਹੈ, ਕਰਵ ਉੱਤੇ ਨਹੀਂ ਜਾਊਗੀ ਇਦਾਂ। ਸੋ ਉਹ ਤੁਸੀਂ ਰੋਟੀ ਖਾ ਸਕਦੇ ਹੋ, ਘਟਾਉਣ ਦੀ ਕੋਈ ਲੋੜ ਨਹੀਂ। ਉਹ ਅਸੀਂ ਵੈਰਾਈਟੀ ਤਿਆਰ ਕਰ ਲਈ ਹੈ, 1-2 ਸਾਲਾਂ 'ਚ ਹੁਣ ਅਸੀਂ ਦੇਵਾਂਗੇ ਲੋਕਾਂ ਨੂੰ।
ਇਹ ਸਾਰੀ ਵੈਰਾਈਟੀ ਲੋਕੀ ਆਮ ਯੂਨੀਵਰਸਿਟੀ ਤੋਂ ਆ ਕੇ ਲੈ ਸਕਦੇ ਨੇ? ਕਿੱਥੋਂ ਪਰਚੇਸ ਕਰ ਸਕਦੇ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਅਸੀਂ ਐਗਰੋ ਪ੍ਰੋਸੈਸਿੰਗ ਸੈਂਟਰ ਲਾਇਆ ਤੇ ਉਹਦੇ ਵਿੱਚ ਇਹ ਵੈਰਾਈਟੀਆਂ ਵੀ ਜਿਹੜੀਆਂ ਨੇ ਉਹ ਉਹਦੇ 'ਚ ਅਸੀਂ ਯੂਜ਼ ਕਰਿਆ ਕਰੀਏ, ਉਹਦਾ ਆਟਾ ਬਣਾਇਆ ਕਰੀਏ, ਕਿਉਂਕਿ ਪਰ ਸਾਰੀ ਤਾਂ ਡਿਮਾਂਡ ਨਹੀਂ ਅਸੀਂ ਪੂਰੀ ਕਰ ਸਕਦੇ, ਸਾਡੀ ਕੋਈ ਕਮਰਸ਼ੀਅਲ ਆਰਗੇਨਾਈਜੇਸ਼ਨ ਤਾਂ ਹੈ ਨਹੀਂ।
ਸਹੀ ਗੱਲ ਹੈ ਸਰ।
ਤੇ ਅਸੀਂ ਇਹ ਜਿਹੜੇ ਇਹ ਚੱਕੀਆਂ ਲਾਏ ਨਾ ਐਗਰੋ ਪ੍ਰੋਸੈਸਿੰਗ ਸੈਂਟਰ, ਅਸੀਂ ਗਵਰਨਮੈਂਟ ਦੀ ਸਪੋਰਟ ਦੇ ਨਾਲ ਚਾਹੁੰਦੇ ਹਾਂ ਕਿ ਇਹ ਸ਼ਹਿਰਾਂ ਦੇ ਵਿੱਚ, ਬਲਾਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਰੈਪਲੀਕੇਟ ਹੋ ਜਾਵੇ। ਤੇ ਜਿਹੜੀ ਇਹੋ ਜਿਹੀਆਂ ਵੈਰਾਈਟੀਆਂ ਨੇ, ਟ੍ਰੇਟ ਸਪੈਸੀਫਿਕ ਵੈਰਾਈਟੀਆਂ, ਇਹਨਾਂ ਦੀ ਜੇ ਮੰਡੀ 'ਚ ਲੈ ਕੇ ਮਿਕਸ ਹੋ ਜਾਣੀਆਂ ਨੇ, ਇਹਨਾਂ ਨੂੰ ਅੱਡ ਹੀ ਇਹਦਾ ਆਟਾ ਬਣਾਇਆ ਜਾਵੇ ਜਿਵੇਂ ਹੁਣ ਆਪਣੇ ਆਟੇ ਆ ਰਹੇ ਨੇ, ਉੱਤੇ ਲਿਖਿਆ ਜਾਵੇ ਕਿ ਜਿਹੜਾ ਇਹ ਆਟਾ ਹੈਗਾ, ਇਹ ਡਾਇਬਟਿਕ ਲੋਕਾਂ ਵਾਸਤੇ ਹੈਗਾ, ਇਹ ਆਟਾ ਹੈਗਾ ਜਿਹਦੇ 'ਚ ਜ਼ਿੰਕ ਜ਼ਿਆਦਾ ਹੈਗੀ, ਇਹ ਆਟਾ ਹੈਗਾ ਇਹਦੀ ਰੋਟੀ ਬਹੁਤ ਵਧੀਆ ਹੈਗੀ।
ਸਹੀ ਗੱਲ ਹੈ ਸਰ। ਜੀ, ਜ਼ਿੰਕ ਵਾਲਾ ਹੈ
ਇਹਦੀ ਟ੍ਰੇਡ ਸਪੈਸੀਫਿਕ ਪ੍ਰੋਸੈਸਿੰਗ ਵੀ ਹੋਊਗੀ, ਟ੍ਰੇਡ ਸਪੈਸੀਫਿਕ ਮਾਰਕੀਟਿੰਗ ਵੀ ਹੋਵੇ, ਤਦ ਆਪਣਾ ਇਹ ਸਾਰਾ ਕੁਝ ਅੱਗੇ ਚੱਲਣਾ ਹੈਗਾ।
ਜੀ। ਸੋ ਤੁਹਾਨੂੰ ਆਪਣੇ ਘਰ ਦੀ ਰੋਟੀ ਖਾਣੀ ਜਿਹੜੀ ਉਹ ਛੱਡਣੀ ਨਹੀਂ ਹੈ, ਕਿਉਂਕਿ ਹਰ ਟਾਈਪ ਦੀ ਵੈਰਾਈਟੀ ਜਿਹੜੀ ਹੈ ਉਹ ਆਪਣੀ PAU university ਜਿਹੜੀ ਉਹ ਬਣਾ ਰਹੀ ਹੈ ਔਰ ਲੋਕਾਂ ਦੇ ਲਈ ਦੇ ਰਹੀ ਹੈ, ਚਾਹੇ ਉਹ ਰੋਟੀ ਹੋ, ਚਾਹੇ ਉਹ ਡਾਇਬੀਟਿਕ ਪੇਸ਼ੈਂਟ ਹੋ, ਜ਼ਿੰਕ ਵਾਲੀ ਹੋ ਜਾਂ ਜ਼ਿਆਦਾ ਨਿਊਟ੍ਰੀਸ਼ਨਲ ਵੈਲਿਊ ਵਾਲੀ ਹੋ, ਉਹ ਸਾਰੇ ਫੀਚਰਸ ਤੁਹਾਨੂੰ ਤੁਹਾਡੇ ਆਪਣੇ ਆਟੇ ਦੇ ਅੰਦਰ ਹੀ ਮਿਲਣਗੇ ਤੇ ਤੁਹਾਨੂੰ ਆਟਾ ਛੱਡਣ ਦੀ ਕੋਈ ਲੋੜ ਨਹੀਂ ਹੈ।
ਬਿਲਕੁਲ ਬਿਲਕੁਲ ਜੀ, ਆਟੇ 'ਚ।
ਸਰ, ਕਈ ਲੋਕਾਂ ਨੂੰ ਗਲੂਟਨ ਦੀ ਅੱਜਕੱਲ ਬੜੀ ਜ਼ਿਆਦਾ ਐਲਰਜੀ ਹੋ ਜਾਂਦੀ ਹੈ।
ਹਾਂ,
ਲੋਕੀ ਕਹਿੰਦੇ ਨੇ, ਡਾਕਟਰਸ ਕੋਲ ਜਾਂਦੇ ਨੇ, ਟੈਸਟ ਕਰਾਉਂਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਵੀਟ ਨਾ ਖਾਓ, ਤੁਹਾਨੂੰ ਗਲੂਟਨ ਫ੍ਰੀ ਖਾਣਾ ਹੈ। ਉਹਦੇ ਲਈ ਵੀ ਆਪਣੀ ਯੂਨੀਵਰਸਿਟੀ ਕੁਝ ਨਾ ਕੁਝ ਕਰ ਰਹੀ ਹੈ।
ਦੇਖੋ, ਗਲੂਟਨ ਦੀ ਜਿਹੜੀ ਹੈਗੀ ਕੁਝ ਲੋਕਾਂ ਨੂੰ, ਉਹ ਤਾਂ ਹੁਣ ਇੱਕ ਹੈਰੀਡਿਟਰੀ ਹੈਗਾ। ਇਹ ਚੀਜ਼ਾਂ ਕੱਲੀ ਨਹੀਂ ਵੀਟ ਤੋਂ ਹੁੰਦੀ ਹੈ, ਮਿਲਕ ਤੋਂ ਵੀ ਹੋ ਜਾਂਦੀ ਹੈ, ਐਗ ਤੋਂ ਵੀ ਹੋ ਜਾਂਦੀ ਹੈ, ਠੀਕ ਹੈ ਨਾ?
ਜੀ, ਸਹੀ ਗੱਲ ਹੈ ਸਰ। ਜੀ
ਇਹ ਤਾਂ ਜੈਨੇਟਿਕ ਮੇਕਅਪ ਆਪਣੀ ਬੋਡੀ ਦਾ, ਕਈਆਂ ਨੂੰ ਨਹੀਂ ਵੀ ਹੁੰਦੀ ਹੈਗੀ, ਬਹੁਤਿਆਂ ਨੂੰ ਨਹੀਂ ਹੁੰਦੀ ਹੈਗੀ।
ਜੀ
ਅਸੀਂ ਇੱਥੇ ਇੱਕ ਤਾਂ ਜਿਹੜੇ ਮਿਲਟਸ ਨੇ, ਮਿਲਟਸ ਦੇ ਵਿੱਚ ਇਹ ਗਲੂਟਨ ਕੰਟੈਂਟ ਬਹੁਤ ਘੱਟ ਹੁੰਦਾ, ਉਹਨਾਂ 'ਤੇ ਰਿਸਰਚ ਸ਼ੁਰੂ ਕੀਤੀ ਹੈ।
ਜੀ, ਜੀ, ਹੂੰ
ਅਸੀਂ ਤਿੰਨ ਕੁ ਵੈਰਾਈਟੀਆਂ ਵੀ ਰਿਲੀਜ਼ ਕਰ ਦਿੱਤੀਆਂ ਨੇ।
ਹੂੰ ਹੂੰ ਹੂੰ
ਸੋ ਜਿਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ, ਉਹ ਮਿਲਟਸ ਪੰਜਾਬ 'ਚ ਉੱਗ ਜਾਂਦੇ ਨੇ ਸਾਰੇ, ਅਸੀਂ ਵੈਰਾਈਟੀਆਂ ਰਿਲੀਜ਼ ਕੀਤੀਆਂ ਨੇ, ਮਿਲਟ ਵੀ ਖਾ ਸਕਦੇ ਨੇ।
ਹੂੰ ਜੀ, ਹੂੰ
ਅਤੇ ਅਸੀਂ ਮਲਟੀਗ੍ਰੇਨ ਆਟਾ ਵੀ ਬਣਾ ਰਹੇ ਨੇ, ਉਹਦੀ ਵੀ ਸਾਡੇ ਕੋਲ ਹੈਗਾ, ਅਤੇ ਮਲਟੀਗ੍ਰੇਨ ਆਟੇ ਦੇ ਵਿੱਚ ਵੀ ਉਹ ਜਿਹੜੀ ਪ੍ਰੋਬਲਮ ਗਲੂਟਨ ਦੀ ਉਹ ਘੱਟ ਜਾਂਦੀ ਹੈ।
ਹੂੰ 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 ਆਮ ਬੰਦਾ ਅਗਰ ਯੂਨੀਵਰਸਿਟੀ ਦੇ ਨਾਲ ਜੁੜ ਕੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਹੋ ਤਾਂ ਉਹ ਪੋਸੀਬਲ ਹੈ?
ਹਾਂਜੀ, ਉਹਦੇ 'ਚ ਸਾਡੇ ਕੋਲ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਹੈ। ਇਹ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ।
ਹੂੰ ਜੀ
ਇੱਥੇ ਸਕਿੱਲ ਡਿਵੈਲਪਮੈਂਟ ਸੈਂਟਰ ਹੈਗਾ ਜਿਹਦੇ 'ਚ ਅਸੀਂ 30 ਤੋਂ ਵੱਧ ਤਰ੍ਹਾਂ ਦੀਆਂ ਟ੍ਰੇਨਿੰਗਾਂ ਲਾਉਂਦੇ ਹਾਂ।
ਜੀ,
ਸਕਿੱਲਸ ਜਿਹੜੀਆਂ 30 ਤੋਂ ਵੱਧ ਐਗਰੀਕਲਚਰ ਨਾਲ ਰਿਲੇਟਡ ਸਕਿੱਲਸ ਨੇ, ਅਤੇ ਉਹਦੇ ਵਿੱਚ ਜਿਵੇਂ ਅਸੀਂ ਹਨੀ ਬੀਜ ਰੱਖਣੇ ਨੇ, ਮਸ਼ਰੂਮ ਪੈਦਾ ਕਰਨੇ ਨੇ, ਸਬਜ਼ੀਆਂ ਪੈਦਾ ਕਰਨੀਆਂ ਨੇ, ਅਤੇ ਗੁੜ ਬਣਾਉਣਾ ਹੈਗਾ, ਸ਼ੱਕਰ ਬਣਾਉਣੀ ਹੈ ਅਤੇ ਹੋਰ ਸਾਰੇ ਪ੍ਰੋਡਕਟ ਬਣਾਉਣੇ, ਇੱਦਾਂ ਦੇ 30 ਤੋਂ ਵੱਧ ਤਰ੍ਹਾਂ ਦੀਆਂ ਸਕਿੱਲਸ ਅਸੀਂ ਦਿੰਦੇ ਹਾਂ।
ਹੂੰ ਜੀ,
ਅਤੇ ਉਹਦੇ 'ਚ ਅਸੀਂ ਪਹਿਲਾਂ ਇੱਕ ਟ੍ਰੇਨਿੰਗ ਲਾਉਂਦੇ 2-3 ਦਿਨਾਂ ਦੀ, ਥਿਓਰੇਟੀਕਲੀ ਦੱਸਦੇ ਉਹਨਾਂ ਨੂੰ ਕਿ ਆਹ ਤੁਸੀਂ ਕਰ ਸਕਦੇ ਹੋ। ਸਪੋਜ਼ ਕਰੋ ਕੋਈ ਜਿਹੜਾ ਹੈਗਾ ਕਿ ਮੈਂ ਇੰਟਰਸਟਿਡ ਹੈਗਾ ਕਿ ਮੈਂ ਟੋਮੈਟੋ ਦੀ ਪੇਸਟ ਬਣਾਉਣੀ, ਮੇਰੇ ਕੋਲ ਟੋਮੈਟੋ ਬਹੁਤ ਹੈਗਾ। ਫਿਰ ਅਸੀਂ ਕਹਿੰਦੇ ਕਿ ਸਾਡੇ ਕੋਲ ਇੱਥੇ ਇੱਕ ਇਨਕੂਬੇਸ਼ਨ ਸੈਂਟਰ ਹੈਗਾ ਜਿਹੜਾ ਅਸੀਂ ਓਹਾਇਓ ਸਟੇਟ ਯੂਨੀਵਰਸਿਟੀ ਦੇ ਨਾਲ ਰਲ ਕੇ ਬੁਲਾਇਆ ਹੋਇਆ।
ਹੂੰ
ਉੱਥੇ ਮਸ਼ੀਨਾਂ ਪ੍ਰੋਸੈਸਿੰਗ ਦੀਆਂ ਵੱਡੀਆਂ ਵੱਡੀਆਂ ਰੱਖੀਆਂ ਨੇ, ਅਤੇ ਉਹਨੂੰ ਕਹਿੰਦੇ ਕਿ ਤੁਸੀਂ 1 ਕੁਇੰਟਲ ਟੋਮੈਟੋ ਲਿਆ ਆਪਣਾ, 2 ਕੁਇੰਟਲ ਲਿਆ, 5 ਕੁਇੰਟਲ ਲਿਆ, ਅਤੇ ਨਾਲ ਆਪਣਾ ਪਾਉਣ ਵਾਸਤੇ ਡੱਬੇ ਲਿਆ ਅਤੇ ਉਹ ਜਾਰ ਜਿਹੜੇ ਨੇ, ਅਤੇ ਉਹਨੂੰ ਕਹਿੰਦੇ ਕਿ ਸਾਡਾ ਸਾਇੰਟਿਸਟ ਇੱਥੇ ਖੜੂਗਾ, ਮਸ਼ੀਨਾਂ ਸਾਡੀਆਂ ਨੇ, ਤੂੰ ਆਪਣਾ ਪ੍ਰੋਡਕਟ ਬਣਾ ਕੇ ਦੇਖ ਤੂੰ।
ਹੂੰ ਹੂੰ ਜਾਰਸ ਲਿਆ
ਉਹ ਜਦੋਂ ਪ੍ਰੋਡਕਟ ਬਣਾ ਕੇ ਦੇਖਦਾ ਤਾਂ ਉਹਨੂੰ ਕੌਨਫੀਡੈਂਸ ਆ ਜਾਂਦਾ ਕਿ ਇਹ ਤਾਂ ਬੜਾ ਸੌਖਾ ਕੰਮ ਹੈ, ਮੈਂ ਕਰ ਲੂੰਗਾ।
ਕਰ ਲਵਾਂ।
ਫਿਰ ਅੱਗੇ ਉਹਨੂੰ ਹੁੰਦੀ ਹੈ ਫਾਈਨੈਂਸ਼ੀਅਲ ਸਪੋਰਟ। ਸਾਡੇ ਕੋਲ ਇੰਨੀ ਅੱਗੇ ਦੋ ਸਕੀਮਾਂ ਨੇ ਜਿਹਦੇ ਅਸੀਂ ਇੱਕ ਸਕੀਮ 'ਚ 5 ਲੱਖ ਰੁਪਇਆ ਵੀ ਦਿੰਦੇ ਹਾਂ, ਇੱਕ 'ਚ ਅਸੀਂ 25 ਲੱਖ ਰੁਪਇਆ ਦਿੰਦੇ ਹਾਂ, ਹੈਂਡ ਹੋਲਡਿੰਗ ਕਰਦੇ ਹਾਂ।
ਵਾਓ।
ਅਤੇ ਉਹ ਤੋਂ ਬਾਅਦ ਉਹਨੂੰ ਕਹਿੰਦੇ ਹਾਂ ਕਿ ਆਹ 5 ਲੱਖ, ਜੇ ਉਹਦਾ ਆਈਡੀਆ ਅੱਛਾ, ਕੋਈ ਨਵਾਂ ਆਈਡੀਆ ਹੈਗਾ, ਉਹਨੂੰ 5 ਲੱਖ ਮਿਲਦਾ।
ਜੀ ਜੀ,
ਜੇ ਬਹੁਤ ਵਧੀਆ ਆਈਡੀਆ ਕੋਈ ਲੈ ਕੇ ਆਇਆ ਤਾਂ ਉਹਨੂੰ ਅਸੀਂ 25 ਲੱਖ ਵੀ ਦਵਾ ਦਿੰਦੇ ਹਾਂ। ਉਹਦੇ ਨਾਲ ਉਹ ਆਪਣੇ ਵੈਂਚਰ ਸਟਾਰਟ ਕਰ ਲੈਂਦਾ। ਅਤੇ ਅਸੀਂ ਤਕਰੀਬਨ ਹੁਣ 5 ਸਾਲਾਂ ਦੇ ਵਿੱਚ 80 ਤੋਂ ਵੱਧ ਜਿਹੜੇ ਇਦਾਂ ਦੇ ਐਂਟਰਪ੍ਰੈਨਿਓਰ ਡਿਵੈਲਪ ਕੀਤੇ ਨੇ ਤੇ ਉਹ 80 ਜਿਹੜੇ ਨੇ, ਉਹ 80 ਨੇ ਆਪਣੇ ਕੰਮ ਸ਼ੁਰੂ ਕੀਤੇ ਨੇ, ਜਿਹੜੇ ਕਿ ਆਪਣੇ ਪ੍ਰੋਡਕਟ ਜਿਹੜੇ ਨੇ ਉਹ ਬਹੁਤ ਸਾਰੇ ਇੰਡੀਆ ਦੇ ਦੂਜੀ ਸਟੇਟਾਂ ਨੂੰ ਵੀ ਦੇ ਰਹੇ।
ਹੂੰ
ਕੁਛ ਤਾਂ ਇਹੋ ਜਿਹੇ ਨੇ ਅਗਾਂਹ ਵਧੂ ਨੇ ਜਿਹੜੇ ਬਾਹਰ ਐਕਸਪੋਰਟ ਵੀ ਕਰਨ ਲੱਗ ਗਏ ਨੇ। ਸੋ ਉਹਦੇ ਵਿੱਚ ਉਹ ਜਿਹੜੇ ਨੇ ਇਹ ਕੰਮ ਕੀਤਾ, 22 ਤਾਂ ਉਹਨਾਂ ਨੇ ਪੇਟੈਂਟ ਵੀ ਲੈ ਲਏ ਨੇ। ਉਹਨਾਂ ਦਾ ਆਈਡੀਆ ਨਵਾਂ ਸੀ, ਉਹਨੇ ਉਸ ਨੂੰ ਗਰੋ ਕਰ ਲਿਆ ਤੇ ਉਹ ਆਈਡੀਆ ਕਰਕੇ ਪੇਟੈਂਟ ਵੀ ਲੈ ਲੈਂਦੇ ਨੇ। ਸੋ ਇਹ ਕੰਮ ਯੂਨੀਵਰਸਿਟੀ ਕਰ ਰਹੀ ਹੈ। ਉਸ ਤੋਂ ਬਾਅਦ ਜਦੋਂ ਪ੍ਰੋਡਕਟ ਬਣ ਜਾਂਦਾ ਨਾ, ਫਿਰ ਸਮੱਸਿਆ ਆਉਂਦੀ ਹੈਗੀ ਕਿ ਉਹਦੀ ਮਾਰਕੀਟਿੰਗ। ਸੋ ਸਾਡੇ ਕੋਲ ਇੱਥੇ ਸਕੂਲ ਆਫ ਬਿਜ਼ਨਸ ਮੈਨੇਜਮੈਂਟ ਹੈਗਾ, ਉਹਨਾਂ ਦੇ ਜਿਹੜੇ ਐਕਸਪਰਟ ਨੇ, ਟੀਚਰਸ ਨੇ, ਉਹ ਅੱਗੇ ਬ੍ਰਾਂਡਿੰਗ ਦੀ ਵੀ ਹੈਲਪ ਕਰਦੇ ਆ। ਲੇਬਲਿੰਗ ਕਿਵੇਂ ਕਰਨੀ ਹੈ, ਬ੍ਰਾਂਡਿੰਗ ਕਿਵੇਂ ਕਰਨੀ ਹੈ, ਮਾਰਕੀਟਿੰਗ ਕੰਮ ਕਰਨੇ, ਈ ਮਾਰਕੀਟਿੰਗ ਕਿਵੇਂ ਕਰਨੀ ਹੈ। ਸੋ ਅਸੀਂ A to Z ਸਾਰਾ ਕੁਝ ਇਹ ਉਹਨਾਂ ਨੂੰ ਹੈਲਪ ਕਰਦੇ ਹਾਂ।
ਮਤਲਬ ਯੂਨੀਵਰਸਿਟੀ ਲੋਕਾਂ ਨੂੰ EMPLOYMENT ਵੀ ਕ੍ਰੀਏਟ ਕਰਦਾ ਹੈ, ਐਂਟਰਪ੍ਰੈਨਿਓਰਸ ਵੀ ਬਣਾ ਰਿਹਾ ਹੈ। ਤੇ ਤੁਸੀਂ ਆਓ ਔਰ ਤੁਸੀਂ ਆ ਕੇ ਜੋ ਮਰਜ਼ੀ, ਤੁਹਾਡੇ ਇੰਨੇ ਸਾਰੇ ਸਕਿੱਲਸ ਨੇ, ਇੱਥੇ ਆਪਸ਼ਨਸ ਅਵੇਲੇਬਲ ਨੇ, ਆਪਣੀ ਯੂਨੀਵਰਸਿਟੀ ਦਾ ਇਸਤੇਮਾਲ ਕਰੋ, ਕਿਉਂਕਿ ਇਹ ਆਮ ਬੰਦੇ ਲਈ ਵੀ ਓਪਨ ਹੈ ਔਰ ਉਹਦਾ ਫਾਇਦਾ ਵੀ ਤੁਸੀਂ ਚੱਕ ਸਕਦੇ ਹੋ। ਸਰ, ਗਵਰਨਮੈਂਟ ਮਿਲਟਸ ਲਈ ਬਹੁਤ ਕੁਝ ਪ੍ਰਮੋਸ਼ਨ ਕਰ ਰਹੀ ਹੈ ਬਾਰ-ਬਾਰ। ਗਵਰਨਮੈਂਟ ਮਿਲਟਸ ਨੂੰ ਕਾਫੀ ਜ਼ਿਆਦਾ ਪ੍ਰਮੋਟ ਕਰ ਰਹੀ ਹੈ, ਉਹਦੇ ਲਈ ਯੂਨੀਵਰਸਿਟੀ ਕੀ ਕਰ ਰਿਹਾ ਹੈ?
ਮਿਲਟਸ ਦੇ ਵਿੱਚ ਅਸੀਂ ਵੈਰਾਈਟੀਆਂ ਡਿਵੈਲਪ ਕੀਤੀਆਂ ਨੇ। ਕੰਗਣੀ ਹੈਗੀ ਜਿਵੇਂ, ਇਹ ਨਾ ਇਹਨਾਂ ਚ ਬਾਜਰੇ ਦੀਆਂ ਵੈਰਾਈਟੀਆਂ, ਜਵਾਰ ਦੀਆਂ, ਕੰਗਣੀ ਦੀਆਂ, ਉਹ ਡਿਵੈਲਪ ਕੀਤੀਆਂ ਨੇ। ਅਸੀਂ ਸਟੱਡੀ ਵੀ ਕਰ ਲਿਆ, ਉਹ ਪੰਜਾਬ 'ਚ ਪਹਿਲਾਂ ਵੀ ਹੁੰਦੀਆਂ ਸੀ, ਹੁਣ ਵੀ ਆਪਾਂ ਉਹਨਾਂ ਨੂੰ ਪੈਦਾ ਕਰ ਸਕਦੇ ਹਾਂ ਤੇ ਲੋਕੀ ਪੈਦਾ ਵੀ ਕਰਨਾ ਚਾਹੁੰਦੇ ਨੇ। ਹਲੇ ਉਹਨਾਂ ਦੀ ਮਾਰਕੀਟਿੰਗ ਉਸ ਲੈਵਲ ਦੀ ਨਹੀਂ ਹੈਗੀ, ਜਿਵੇਂ ਆਪਣੀ ਅਸ਼ੋਰਡ ਮਾਰਕੀਟਿੰਗ ਝੋਨੇ ਦੀ ਹੈ, ਕਣਕ ਦੀ ਹੈ ਨਾ, ਮਿਲਟਸ ਦੀ ਮਾਰਕੀਟਿੰਗ ਨਹੀਂ ਹੈਗੀ। ਇਹ ਤਾਂ ਹੀ ਪ੍ਰਮੋਟ ਹੋਣਗੀਆਂ ਜੇ ਅਸੀਂ ਪ੍ਰੋਸੈਸਿੰਗ ਵੀ ਆਪ ਕਰ ਲਾਂਗੇ। ਪ੍ਰੋਸੈਸਿੰਗ ਜਦੋਂ ਕਰ ਲਈ, ਫਿਰ ਇਹਦੇ ਬਿਸਕੁਟ ਬਣਾ ਲਓ, ਜੈਮ ਬਣਾ ਲਓ, ਜੋ ਜੋ ਵੀ ਹੈਗਾ, ਬਹੁਤ ਸਾਰੇ ਪ੍ਰੋਡਕਟ ਬਣਨਗੇ, ਕੇਕ ਬਣ ਜਾਂਦੇ ਨੇ, ਬਿਸਕੁਟ ਬਣ ਜਾਂਦੇ ਨੇ ਸਾਰਾ। ਤੇ ਇਹ ਇਹ ਚੀਜ਼ਾਂ ਉਧਰ ਨੂੰ ਆਉਣੀਆਂ ਨੇ। ਜੇ ਅਸੀਂ ਕਹੀਏ ਕਿ ਮਿਲਟਸ ਨੂੰ ਅਸੀਂ ਮੰਡੀ 'ਚ ਲੈ ਕੇ ਜਾਵਾਂਗੇ, ਸੇਲ ਕਰਾਂਗੇ, ਉੱਥੇ ਕੁਝ ਨਹੀਂ ਬਣਨਾ ਇਹਨਾਂ ਦਾ, ਮਿਲਦਾ ਵੀ ਨਹੀਂ ਹੈਗਾ।
ਨਹੀਂ ਮਿਲਦਾ ਹੈਗਾ। ਕੋਈ ਹੋਰ ਸਰ ਯੂਨੀਵਰਸਿਟੀ ਤੋਂ ਰਿਲੇਟਡ ਗੱਲ ਜਿਹੜੀ ਤੁਹਾਨੂੰ ਲੱਗਦਾ ਹੈ ਕਿ ਆਮ ਬੰਦੇ ਲਈ ਜ਼ਰੂਰੀ ਹੈ ਔਰ ਆਮ ਬੰਦਾ ਆਕਰ ਇੱਥੇ ਸਾਡੇ ਨਾਲ ਕੋਲੈਬੋਰੇਟ ਕਰ ਸਕਦਾ ਹੈ?
ਸੋ ਇੱਥੇ ਇਹ ਇੱਕ ਤਾਂ ਇਹ ਵੀ ਜਿੰਨਾ ਅਸੀਂ ਕੰਮ ਕਰਦੇ ਹਾਂ, ਸਾਰਾ ਪ੍ਰੈਕਟੀਕਲ ਹੈਗਾ ਇਹ। ਥਿਓਰੇਟੀਕਲ ਤਾਂ ਬਹੁਤ ਘੱਟ ਹੁੰਦਾ। ਅਸੀਂ ਚਾਹੁੰਦੇ ਹਾਂ ਕਿ ਪ੍ਰੈਕਟੀਕਲ ਹੈਂਡ ਹੋਲਡਿੰਗ ਕਰੀਏ। ਦੇਖੋ, ਜਦੋਂ ਅਸੀਂ ਇੱਥੇ ਕਿਸਾਨ ਮੇਲੇ ਲਾਉਂਦੇ ਹਾਂ, ਕਿਸਾਨ ਮੇਲੇ ਸਾਡੇ ਹੁਣ ਸਤੰਬਰ ਦੇ ਵਿੱਚ ਲੱਗਣਾ, 2 ਦਿਨਾਂ ਦਾ, 26 ਤੇ 27 ਨੂੰ, ਤੁਸੀਂ ਆ ਕੇ ਵੇਖਿਓ, ਉਹਦੇ 'ਚ 1.5 ਤੋਂ 2 ਲੱਖ ਫਾਰਮਰ ਆਉਂਦਾ ਹੈ। ਉਹ ਕਿਉਂ ਆਉਂਦਾ ਹੈ? ਤੇ ਉਹ ਇਸ ਕਰਕੇ ਆਉਂਦਾ ਵੀ ਉਹਨਾਂ ਨੂੰ ਇੱਥੇ ਕੁਝ ਸਿੱਖਣ ਨੂੰ ਮਿਲਦਾ ਹੈਗਾ। ਤੇ ਜ਼ਿਆਦਾਤਰ ਤਾਂ ਉਹ ਲੋਕੀ ਇੱਥੋਂ ਬੀਜ ਲੈ ਕੇ ਜਾਂਦੇ ਨੇ ਨਵੀਆਂ ਵੈਰਾਈਟੀਆਂ ਦਾ। ਨੰਬਰ 2 ਤੇ ਇੱਥੋਂ ਦੇ ਉਹ ਜਿਹੜੇ ਇਹ ਪਲਾਂਟਸ ਨੇ ਫਰੂਟਸ ਦੇ, ਉਹ ਲੈ ਕੇ ਜਾਂਦੇ ਨੇ। ਤੀਸਰਾ, ਅਸੀਂ ਨਵੀਂ ਜੋ ਰਿਸਰਚ ਕਰਦੇ ਹਾਂ, ਉਹ ਦਿਖਾਉਂਦੇ ਹਾਂ, ਉਹਦੇ ਅਸੀਂ ਐਗਜੀਬਿਸ਼ਨ ਲਾਈਆਂ ਹੁੰਦੀਆਂ ਨੇ, ਉਹ ਵੇਖਦੇ ਨੇ ਕਿ ਨਵਾਂ ਕੀ ਹੈਗਾ। ਤੀਜਾ, ਸਾਡਾ ਅਸੀਂ ਬਹੁਤ ਲਿਟਰੇਚਰ ਵੀ ਪ੍ਰੋਡਿਊਸ ਕਰਦੇ ਹਾਂ ਤੇ ਕੋਈ 250 ਤੋਂ ਵੱਧ ਸਾਡੇ ਕੋਲ ਬੁੱਕਲੈਟ ਬੁੱਕਸ ਨੇ, ਜਿਹਦੇ 'ਚ ਅਸੀਂ ਲਿਟਰੇਚਰ ਦੇ ਵਿੱਚ ਜੋ ਰਿਸਰਚ ਕਰਦੇ ਛਾਪਿਆ ਹੈਗਾ, ਉਹ ਲੈ ਜਾਂਦੇ ਨੇ। ਸੋ ਅਸੀਂ ਤਾਂ ਬਹੁਤ ਹੈਂਡ ਹੋਲਡਿੰਗ ਕਰ ਰਹੇ ਹਾਂ ਇਹਦੇ ਵਿੱਚ ਤੇ ਲੋਕਾਂ ਤੱਕ ਪਹੁੰਚ ਵੀ ਰਹੇ ਹਾਂ। ਹੁਣ ਸਾਡਾ ਐਕਸਟੈਂਸ਼ਨ ਸਿਸਟਮ ਇੰਨਾ ਸਟਰੋਂਗ ਹੈ, ਤਕਰੀਬਨ ਲਗਭਗ 11 ਲੱਖ ਫਾਰਮਰ ਜਿਹੜਾ ਸਾਡੇ ਕੋਲ WhatsApp groups ਦੇ ਵਿੱਚ ਹੈਗਾ, ਜਿਹਦੇ ਨਾਲ ਸਾਡਾ ਜੁੜਿਆ 11 ਲੱਖ ਫਾਰਮਰ ਪੰਜਾਬ ਦਾ। ਅਸੀਂ ਕੋਈ ਮੈਸੇਜ ਦੇਣਾ, ਤੇ ਕੋਈ ਵੈਦਰ ਦੀ ਪ੍ਰੋਬਲਮ ਹੈਗੀ ਹੈ ਤੇ ਸ਼ਾਮ ਨੂੰ ਮੈਸੇਜ ਦਿੰਦੇ ਹਾਂ ਤੇ ਉਹ ਸਾਰਾ ਦਾ ਸਾਰਾ WhatsApp ਦੇ ਉੱਤੇ ਇਹਨੇ ਲੱਖਾਂ ਲੋਕਾਂ ਕੋਲ ਚਲਾ ਜਾਂਦਾ।
ਵਾਓ, ਮਤਲਬ ਬਹੁਤ ਹੀ ਸਟਰੋਂਗ ਮੈਨੇਜਮੈਂਟ ਪ੍ਰੋਸੈਸ ਦੇ ਨਾਲ Punjab Agriculture University ਹਰ ਘਰ, ਹਰ ਕਿਸਾਨ ਦੇ ਘਰ ਤੱਕ ਪਹੁੰਚ ਗਈ ਆਲਰੇਡੀ।
ਹਾਂਜੀ, ਬਹੁਤ ਸਟਰੋਂਗ ਹੈ। ਬਿਲਕੁਲ ਜੀ, ਬਿਲਕੁਲ।
ਇਹ ਸੀਗੇ ਸਾਡੇ ਨਾਲ doctor Satbir Singh ji, Vice Chancellor, Punjab Agriculture University। ਔਰ ਮੈਨੂੰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗ ਰਿਹਾ ਹੈ, ਬਹੁਤ ਹੀ ਮਾਣ ਔਰ ਫਖਰ ਮਹਿਸੂਸ ਹੋ ਰਿਹਾ, ਕਿਉਂਕਿ ਇਹ ਯੂਨੀਵਰਸਿਟੀ ਸਾਡੀ ਆਪਣੇ ludhiana ਸ਼ਹਿਰ ਦੇ ਅੰਦਰ ਹੈ। ਔਰ ਤੁਹਾਨੂੰ ਦੁਬਾਰਾ ਦੱਸ ਦਿੰਦੀ ਹਾਂ, it has been ranked 100 in the world recognition of agriculture sciences। 93rd rank ਆਣਾ ਬਹੁਤ ਛੋਟੀ ਗੱਲ ਨਹੀਂ, ਬਹੁਤ ਮਾਣ ਦੀ ਗੱਲ ਹੈ। ਔਰ ਸਹੀ ਔਰ ਸਟੀਕ ਖਬਰਾਂ ਲਈ ਦੇਖਦੇ ਰਹੋ the city headlines. Thank you.